ਲੈ ਹੁਣ ਤਾਂ ਨਾ ਧੁੱਪ ਜੀ ਵੀ ਚੰਦਰੀ ਖਾਣ ਲੱਗ ਗਈ। ਜੇ ਅੰਦਰ ਬਹਿ ਜਾਓ ਤਾਂ ਮਾੜਾ ਮੋਟਾ ਠੰਡਾ ਘਰ ਲੱਗਦਾ ਹੈਗਾ, ਨਹੀਂ ਜੇ ਬਾਹਰੇ ਬਹਿ ਜਾਓ ਤਾਂ ਬੰਦਾ ਉਹੀ ਧੁੱਪ ਚੱਕਲ ਕਾਣ ਹੋ ਜਾਂਦਾ ਹੈ। ਕੁੜੇ ਜਸ਼ਨ, ਨੀ ਜਸ਼ਨ, ਪਾਣੀ ਦੀ ਘੁੱਟ ਲਿਆਈ ਨੀ, ਮੇਰੇ ਤਾਂ ਇੱਥੇ ਬੈਠੀ ਤਾਂ ਗਲਾ ਹੀ ਸੁੱਕਿਆ ਪਿਆ ਹੈਗਾ।
ਮਨਪ੍ਰੀਤ, ਮੰਮੀ ਨਾਲ ਆਵਾਜ਼ ਮਾਰੀ ਜਾਂਦੀ ਹੈ, ਸੁਣ ਕੇ ਆਈ ਕੀ ਕਹਿੰਦੇ ਆ।
ਨਾ ਦੀਦੀ, ਫਿਰ ਜੇ ਆਵਾਜ਼ ਆਈ ਐ, ਮੈਂ ਕਾਹਤੋਂ ਜਾਵਾਂ? ਮੰਮੀ ਨੇ ਆਵਾਜ਼ ਤੁਹਾਨੂੰ ਮਾਰੀ ਹੈ ਨਾ, ਫਿਰ ਤੁਸੀਂ ਜਾ ਕੇ ਗੱਲ ਸੁਣਿਓ।
ਮਨਪ੍ਰੀਤ, ਗੱਲ ਤਾਂ ਮੈਂ ਸੁਣਿਆ ਆਉਂਦੀ, ਮੇਰੇ ਭਾਂਡੇ ਵੀ ਪਿਆ, ਨਾਲੇ ਆਟਾ ਗੁੰਨਣ ਵਾਲਾ ਪਿਆ। ਸੁਣਿਆ ਨਾ ਜਾ ਕੇ ਕੀ ਕਹਿੰਦੇ ਆ?
ਨਾ ਗੱਲ ਕੀ ਸੁਣਨੀ ਆ, ਉਹ ਸਪੈਸ਼ਲ ਤਾਂ ਕੁਝ ਕਹਿਣਾ ਨਹੀਂ ਉਹਨਾਂ ਨੇ, ਪਾਣੀ ਨੂੰ ਆਵਾਜ਼ਾਂ ਮਾਰਨ ਤਾਂ ਲੱਗ ਰਹੇ ਆ। ਨਾਲੇ ਜਾ ਕੇ ਤੁਸੀਂ ਨਾ ਪਾਣੀ ਦੇ ਆਓ। ਨਾਲੇ ਇੱਕ ਹੋਰ ਗੱਲ ਦੱਸਾਂ ਦੀਦੀ, ਇੱਕ ਤਾਂ ਦੂਜਿਆਂ ਨੂੰ ਸਵਾਲ ਪਾਉਣ ਵਾਲੀ ਆਦਤ ਤੇ ਇੱਕ ਜਠਾਣੀ ਬਣ ਕੇ ਮੇਰੇ ਤੇ ਰੋਬ ਪਾਉਣ ਵਾਲੀ ਆਦਤ ਨਾ ਛੱਡ ਦਿਓ, ਕਿਉਂਕਿ ਮੈਂ ਇਦੋਂ ਪਹਿਲਾਂ ਨਾ ਤੁਹਾਡਾ ਰੋਬ ਵੀ ਬਥੇਰਾ ਝੱਲ ਲਿਆ ਤੇ ਤੁਹਾਡੀਆਂ ਗੱਲਾਂ ਵੀ ਬਹੁਤ ਮੰਨ ਲਈਆਂ, ਪਰ ਹੁਣ ਨਹੀਂ ਮੰਨਦੀ।
ਕਮਾਲ ਹੀ ਕਰਦੀ ਆ, ਪਤਾ ਹੀ ਨਹੀਂ ਲੱਗਦਾ ਕਿਹੜੀ ਗੱਲ ਤੇ ਕਦੋਂ ਮੂੰਹ ਬਣਾ ਲੈਂਦੀ ਆ। ਆਪੇ ਮੰਮੀ ਨੂੰ ਪਾਣੀ ਦੇ ਕੇ ਆਉਣਾ ਪਊ। ਹੁਣ ਉਹ ਆਟਾ ਵੀ ਵਿੱਚ ਵਿਚਾਲੇ ਪਿਆ, ਪਹਿਲਾਂ ਉਹ ਗੁੰਨ ਕੇ ਫਿਰ ਜਾਂਦੀ ਆ।
ਲੈ ਦੇਖ ਲੈ, ਕਦੋਂ ਦਾ ਪਾਣੀ ਮੰਗਿਆ, ਹਾਲੇ ਤੱਕ ਪਾਣੀ ਦੀ ਘੁੱਟ ਨਹੀਂ ਇਹਨਾਂ ਤੋਂ ਫੜਾਈ ਗਈ। ਨੀ ਕੁੜੀਏ, ਨਾ ਮੈਂ ਪਾਣੀ ਮੰਗਿਆ, ਖਾਲੀ ਹੱਥ ਤੁਰੀ ਹੋਣੀ, ਪਾਣੀ ਦੀ ਘੁੱਟ ਨਹੀਂ ਲਿਆ ਕੇ ਦੇ ਸਕਦੀ ਮੈਨੂੰ?
ਜਿਹਨੂੰ ਤੁਸੀਂ ਆਵਾਜ਼ ਮਾਰੀ ਹੈ ਨਾ ਪਾਣੀ ਫੜਾਉਣ ਨੂੰ, ਫਿਰ ਉਹੀ ਪਾਣੀ ਫੜਾ ਕੇ ਜਾਊਗੀ, ਮੈਂ ਕਾਹਤੋਂ ਲੈ ਕੇ ਆਉਂਦੀ?
ਲੈ ਚੱਲ, ਜੇ ਉਹ ਨਹੀਂ ਪਾਣੀ ਲੈ ਕੇ ਆਈ, ਜੇ ਤੈਨੂੰ ਮੇਰੀ ਆਵਾਜ਼ ਸੁਣ ਗਈ ਸੀ ਤੂੰ ਲਿਆ ਦਿੰਦੀ, ਤੇਰੇ ਕੀ ਗੋਡੇ ਦੁਖਦੇ ਐ?
ਨਾ ਨਾ ਮੰਮੀ, ਮੇਰੇ ਗੋਡੇ ਕਾਹਤੋਂ ਦੁਖਦੇ ਆ? ਮੈਂ ਤਾਂ ਇਹ ਕਹਿਨੀ ਆ ਤੁਹਾਨੂੰ ਵੀ ਜੇ ਕੋਈ ਵੀ ਕੰਮ ਮੇਰੇ ਤੋਂ ਕਰਵਾਉਣਾ ਹੁੰਦਾ ਨਾ, ਜੇ ਮੇਰੇ ਵਾਸਤੇ ਕੋਈ ਕੰਮ ਹੁੰਦਾ ਤਾਂ ਮੈਨੂੰ ਆਵਾਜ਼ ਮਾਰ ਕੇ ਕਿਹਾ ਕਰੋ, ਮੇਰਾ ਨਾਮ ਲੈ ਕੇ।
ਅੱਛਾ, ਹੁਣ ਤੂੰ ਇਸ ਘਰ ਦੀ ਸਰਪੰਚਣੀ ਲੱਗੀ ਐ ਵੀ ਤੈਨੂੰ ਨਾਮ ਲੈ ਕੇ ਤੈਨੂੰ ਹਰੇਕ ਗੱਲ ਕਿਹਾ ਕਰਾਂ ਮੈਂ, ਹੈਂ?
ਆ ਸਰਪੰਚਣੀ ਸਰਪੰਚਣੀ ਵਾਲਾ ਤਾਂ ਮੈਨੂੰ ਪਤਾ ਨਹੀਂ ਹੈਗਾ। ਮੈਂ ਤੁਹਾਨੂੰ ਸੁਬਾਹ ਕੀ ਕਿਹਾ ਵੀ ਜੇ ਕੋਈ ਕੰਮ ਕਰਵਾਉਣਾ ਹੁੰਦਾ ਮੇਰਾ ਨਾਮ ਲੈ ਕੇ ਆਵਾਜ਼ ਮਾਰਿਆ ਕਰੋ, ਠੀਕ ਆ?
ਲੈ ਆ ਤੇਰਾ ਚੰਗਾ ਰੋਬ ਐ ਹਕੇ ਨਾਂ ਲੈ ਕੇ ਇਹਨੂੰ ਬਾਜ ਮਾਰਿਆ ਕਰੋ। ਮੇਰੀ ਗੱਲ ਸੁਣਨੀ, ਸਾਨੂੰ ਤਾਂ ਕਦੇ ਕਿਸੇ ਨੇ ਨਾਂ ਲੈ ਕੇ ਬਾਜਾਂ ਮਾਰੀਆਂ ਨਹੀਂ ਸੀਗੀਆਂ, ਅਸੀਂ ਵੀ ਤਾਂ ਘਰ ਦੀਆਂ ਨੂੰਹਾਂ ਹੈਗੀਆਂ ਹੀ ਸੀ ਕਿਸੇ ਟਾਈਮ।
ਫਿਰ ਕੀ ਕਰੀਏ, ਤੁਸੀਂ ਇਕੱਲੇ ਹੋਵੋਗੇ, ਤੁਹਾਡਾ ਨਾਮ ਅਗਲੇ ਨੇ ਕੀ ਲੈਣਾ? ਹੁਣ ਅਸੀਂ ਦੋ ਆ, ਜੇ ਤੁਸੀਂ ਕੋਈ ਕੰਮ ਕਹਿੰਦੇ ਹੋ, ਜੇ ਦੋਨੇ ਕੰਮ ਲੱਗ ਰਹੀਆਂ ਹੋਗੇ, ਉਹ ਕਹੂਗੀ ਵੀ ਇਹ ਕੰਮ ਲੱਗੀ ਪਈ ਆ, ਮੈਂ ਇਹ ਜਾ ਵੜੂਗੀ, ਮੈਂ ਕਹੂੰਗੀ ਵੀ ਉਹ ਲੱਗ ਰਹੀ ਆ, ਕੋਈ ਨਾ ਇਹ ਵਗ ਜੂਗੀ।
ਇਹ ਤਾਂ ਨਾ ਕੰਮ ਤੋਂ ਟਲਣ ਦੇ ਬਹਾਨੇ ਨੇ ਤੇਰੇ, ਲੱਗੀ ਸਮਝ?
ਚੱਲ ਬਹਾਨੇ ਹੀ ਲਾ ਲਾ ਮਾਤਾ, ਬਸ ਜੇ ਮੇਰੇ ਤੋਂ ਕੰਮ ਕਰਵਾਉਣਾ, ਮੈਂ ਤੈਨੂੰ ਪਹਿਲਾਂ ਵੀ ਕਹਿਤਾ, ਹੁਣ ਵੀ ਕਹਿਨੀ ਆ ਵੀ ਮੇਰਾ ਨਾਮ ਲੈ ਕੇ ਭਾਈ ਆਵਾਜ਼ ਮਾਰ ਲਿਆ ਕਰੋ, ਨਹੀਂ ਫਿਰ ਮੈਨੂੰ ਤਾਂ ਖੁਸ਼ੀ ਨੂੰ ਕੋਈ ਕੰਮ ਕਿਹਾ ਕਰੋ, ਉਹਨੂੰ ਕਹਿ ਦਿਆ ਕਰੋ।
ਕਹਿ ਦਿਆ ਕਰੋ ਉਹਨੂੰ। ਜਿਆਦੀ ਇਹਦੀ ਕੁਛ ਹੁਣ ਜ਼ਬਾਨ ਚੱਲਣ ਲੱਗ ਗਈ, ਇਹਨੂੰ ਸੂਤ ਤਾਂ ਕਰਨਾ ਹੀ ਪੈਣਾ।
ਆ ਲਓ ਮੰਮੀ ਪਾਣੀ।
ਨਾ ਮੇਰੀ ਗੱਲ ਸੁਣਨੀ, ਕਿਹੜਾ ਵੇਲਾ ਹੋ ਗਿਆ ਮੈਨੂੰ ਹਾਕਾਂ ਮਾਰਦੀ ਨੂੰ? ਤੁਸੀਂ ਦੋਨੇ ਦਰਾਣੀ ਜਠਾਣੀਆਂ ਏਕਾ ਕਰ ਲੈਂਦੀ ਹੋ ਵੀ ਕਿਹਨੇ ਬੁੜੀ ਨੂੰ ਪਾਣੀ ਦੇਣਾ ਤੇ ਕਿਹਨੂੰ ਨਹੀਂ।
ਮੰਮੀ, ਕਿਹਾ ਸੀ ਮੈਂ ਉਹਨੂੰ, ਉਹ ਮੈਨੂੰ ਜਵਾਬ ਦੇ ਆਈ ਤੇ ਮੈਨੂੰ ਆਟਾ ਗੁੰਨਣ ਤੇ 2 ਮਿੰਟ ਲੱਗ ਗਏ, ਤਾਂ ਲੇਟ ਹੋ ਗਈ।
ਉਹ ਤਾਂ ਤੇਰੀ ਗੱਲ ਠੀਕ ਹੈ। ਨਾ ਮੈਨੂੰ ਐਂ ਦੱਸ, ਤੈਨੂੰ ਨਹੀਂ ਲੱਗਦਾ ਵੀ ਇਹ ਜ਼ਿਆਦੀ ਕੋ ਸਿਰ ਜੇ ਚੜੀ ਜਾਂਦੀ ਐ, ਬਾਹਲੀ ਚਾਂਬਲੀ ਫਿਰਦੀ ਐ? ਇਹਦੀ ਅਕਲ ਟਿਕਾਣੇ ਲਿਆਉਣੀ ਪਊਗੀ ਹੁਣ।
ਮੰਮੀ, ਛੋਟਾ ਵੀ ਘਰੇ ਨਹੀਂ ਹੈਗਾ, ਤੁਸੀਂ ਐਵੇਂ ਨਾ ਬੋਲੋ ਉਹਨੂੰ। ਜੇ ਕਿਸੇ ਗੱਲ ਦਾ ਪੁੱਠਾ ਮਤਲਬ ਲੈ ਗਈ ਨਾ, ਔਖਾ ਹੋ ਜਾਊਗਾ। ਨਾਲੇ ਤੁਸੀਂ ਫਿਕਰ ਨਾ ਕਰੋ, ਮੈਂ ਸਮਝਾਉਂਗੀ ਉਹਨੂੰ।
ਦੇਖ ਲੈ, ਜੇ ਤਾਂ ਤੂੰ ਉਹਨੂੰ ਸਮਝਾ ਸਕਦੀ ਹੈ ਤਾਂ ਸਮਝਾ ਲਈ, ਨਹੀਂ ਫਿਰ ਸਮਝਾਉਣਾ ਤਾਂ ਦੂਜੇ ਤਰੀਕੇ ਨਾਲ ਵੀ ਮੈਨੂੰ ਆਉਂਦਾ। ਇਹਨੂੰ ਇੱਕ ਗੱਲ ਸਾਫ਼-ਸਾਫ਼ ਕਹਿ ਦੀ ਵੀ ਅੱਜ ਤਾਂ ਮਾਂ ਅੱਗੇ ਜ਼ਬਾਨ ਖੋਲ ਲਈ, ਜੇ ਅੱਗੇ ਤੋਂ ਐਂ ਬੋਲੀ ਨਾ, ਜੀਭ ਕੱਟ ਦੇਣੀ ਆ ਮੈਂ ਇਹਦੀ।
ਕੋਈ ਨਹੀਂ ਮੰਮੀ, ਤੁਸੀਂ ਬੀਪੀ ਨਾ ਵਧਾਓ, ਮੈਂ ਕਹਿ ਦਿੰਨੀ ਉਹਨੂੰ।
ਕੀ ਹੋ ਗਿਆ ਪੁੱਤ, ਇੰਨਾ ਕਾਹਤੋਂ ਐ ਪਰੇਸ਼ਾਨ ਜਿਹਾ ਹੋਇਆ ਬੈਠਾ ਹੈਗਾ? ਨਾਲੇ ਸੱਚ ਮੈਨੂੰ ਐਂ ਦੱਸ ਵੀ ਉਹ ਤੇਰੀ ਦੁਕਾਨ ਦਾ ਮਾਲਕ ਕੀ ਕਹਿੰਦਾ, ਦੁਕਾਨ ਬਾਰੇ ਕਰੀ ਗੱਲ ਕੋਈ?
ਮੰਮੀ, ਉਹਨੇ ਕੀ ਕਹਿਣਾਗਾ, ਉਹ ਤਾਂ ਕਹਿੰਦਾ ਭਾਈ ਜੱਦੇ ਕੋਈ ਚੰਗੀ ਸਾਈ ਮੇਰੇ ਹੱਥ 'ਚ ਆ ਗਈ, ਉਹਦੀ ਦੁਕਾਨ ਵੇਚ ਦੇਣੀ ਆ ਮੈਂ ਤਾਂ। ਤੇ ਮੈਨੂੰ ਤਾਂ ਹੁਣ ਆਪ ਐ ਝੋਰਾ ਲੱਗਿਆ ਪਿਆ, ਖੌਰੇ ਦੁਕਾਨ ਕਿੱਦੇ ਖਾਲੀ ਕਰਨੀ ਪੈ ਜੇ।
ਫਿਰ ਪੁੱਤ ਤਾਂ ਹੀ ਤਾਂ ਮੈਂ ਤੈਨੂੰ ਕਹਿਣੀ ਆ ਵੀ ਫਿਰ ਰੋਜ਼-ਰੋਜ਼ ਆਪਾਂ ਨੂੰ ਆਹੀ ਫਿਕਰ ਸੰਸਾ ਲੱਗਿਆ ਰੂ। ਮੈਂ ਤਾਂ ਐਂ ਕਹਿਣੀ ਆ, ਆਪਾਂ ਦੁਕਾਨ ਖਰੀਦ ਹੀ ਲੈਨੇ ਆ।
ਉਹ ਮੰਮੀ, ਆਪਾਂ ਦੁਕਾਨ ਕਿੱਥੋਂ ਖਰੀਦ ਲਾਂਗੇ? ਨਾਲੇ ਤੈਨੂੰ ਪਤਾ ਵੀ ਆ, ਦੁਕਾਨ ਕੋਈ 2-4 ਲੱਖ ਦੀ ਨਹੀਂ ਹੈਗੀ, 25 ਲੱਖ ਦੀ ਦੁਕਾਨ ਆ। 25 ਲੱਖ ਆਪਾਂ ਆਪ ਵੀ ਵਿਕ ਜਾਈਏ ਨਾ, ਤਾਂ ਵੀ ਨਹੀਂ ਇਕੱਠਾ ਹੋਣਾ ਆਪਣੇ ਤੋਂ।
ਵੀ ਮੈਂ ਮੰਨਦੀ ਆ ਵੀ ਇੰਨੇ ਪੈਸੇ ਇਕੱਠੇ ਕਰਨੇ ਬਹੁਤ ਔਖੇ ਐ, ਪਰ ਤੂੰ ਕਿਉਂ ਫਿਕਰ ਕਰਦਾ? ਪੈਸਿਆਂ ਦਾ ਬੰਦੋਬਸਤ ਅਸੀਂ ਤੈਨੂੰ ਆਪ ਕਰਕੇ ਦੇਵਾਂਗੇ।
ਨਾ ਮੰਮੀ, ਬੰਦਾ ਹੋ ਕੇ ਮੈਥੋਂ ਤਾਂ ਪੈਸਿਆਂ ਦਾ ਇੰਤਜ਼ਾਮ ਹੁੰਦਾ ਨਹੀਂ, ਤੂੰ ਕਹੀ ਜਾਂਦੀ ਆ ਤੁਸੀਂ ਪੈਸਿਆਂ ਦਾ ਇੰਤਜ਼ਾਮ ਕਰ ਦੋਗੇ। ਨਾ ਤੁਸੀਂ ਬੁੜੀਆਂ ਹੋ ਕੇ ਕਿੱਥੋਂ ਇੰਨੇ ਪੈਸਿਆਂ ਦਾ ਇੰਤਜ਼ਾਮ ਕਰ ਦੋਗੀਆਂ? ਤੁਹਾਡੇ ਕੋਲ ਕਿਹੜੇ ਖਜ਼ਾਨੇ ਦੱਬੇ ਪਏ ਐਂ ਦੱਸ ਮੈਨੂੰ ਤੂੰ।
ਵੀ ਸਾਡੇ ਜਨਾਨੀਆਂ ਕੋਲੇ ਜਿਹੜੀਆਂ ਟੂਮਾਂ ਹੁੰਦੀਆਂ ਨੇ ਨਾ, ਇਹ ਕਿਸੇ ਖਜ਼ਾਨੇ ਤੋਂ ਘੱਟ ਨਹੀਂ ਹੁੰਦੀਆਂ। ਮੇਰੀ ਗੱਲ ਸੁਣ ਪੁੱਤ, ਆਪਾਂ ਟੂਮਾਂ ਵੇਚ ਦਿੰਨੇ ਆ ਤੇ ਤੂੰ ਦੁਕਾਨ ਖਰੀਦ ਲੈ, ਘੱਟੋ ਘੱਟ ਤੇਰੀ ਚੀਜ਼ ਤਾਂ ਬਣ ਜੂ।
ਮੰਮੀ, ਤੂੰ ਕੀ ਕਹੀ ਜਾਂਦੀ ਆ? ਮੈਨੂੰ ਨਹੀਂ ਤੇਰੀ ਇਹ ਗੱਲ ਜੱਚੀ ਸੋਨਾ ਵੇਚਣ ਵਾਲੀ।
ਲੈ ਦੱਸ, ਉਹ ਤੇਰੀ ਗੱਲ ਨਹੀਂ ਜਚ ਬੇ ਗੱਲ ਜਚਣ ਨੂੰ ਕੀ ਐ, ਟੂਮਾਂ ਹੀ ਨੇ ਜੈ ਵੱਡੇ ਦੀਆਂ ਤਾਂ ਫੇਰ ਵੀ ਬਣ ਜਾਣਗੀਆਂ। ਜੇ ਕੇਰਾਂ ਦੁਕਾਨ ਹੱਥੋਂ ਨਿਕਲ ਗਈ ਨਾ, ਇਹ ਨਹੀਂ ਮੁੜ ਕੇ ਬਣਨੀ। ਲੈ ਤੂੰ ਤਾਂ ਇਹ ਚੁੱਪ ਵੱਟ ਕੇ ਬਹਿ ਗਿਆ ਜਿਵੇਂ ਮੈਂ ਤੈਨੂੰ ਕੋਈ ਬਾਹਲੀ ਭੈੜੀ ਸਲਾਹ ਦੇਤੀ ਹੁੰਦੀ ਐ। ਮੇਰੀ ਗੱਲ ਸੁਣ ਪੁੱਤ, ਮੈਂ ਤੇਰੇ ਚੰਗੇ ਵਾਸਤੇ ਹੀ ਕਹਿਣੀ ਆ, ਸੌਖਾ ਹੋ ਜਾਏਗਾ ਜੇ ਆਪਾਂ ਦੁਕਾਨ ਖਰੀਦ ਲਈ।
ਉਹ ਮੰਮੀ, ਮੈਂ ਜਾਣਦਾ ਤੂੰ ਚੰਗੇ ਵਾਸਤੇ ਕਹਿਣੀ ਆ, ਤੂੰ ਕੋਈ ਗਲਤ ਸਲਾਹ ਨਹੀਂ ਦਿੱਤੀ।
ਪਰ ਤੂੰ ਆਪ ਇਹ ਵੀ ਤਾਂ ਦੱਸ ਨਾ, ਆਪਣੇ ਲਈ ਇੰਨਾ ਸੋਨਾ ਵੀ ਕਿੱਥੇ ਆ? ਚਾਹੇ ਆਪਾਂ ਸਾਰਾ ਸੋਨਾ ਵੇਚ ਲਈਏ, ਫੇਰ ਵੀ ਨਹੀਂ ਆਪਾਂ ਤੋਂ 25 ਲੱਖ ਰੁਪਏ ਪੂਰਾ ਹੋਣਾ।
ਲੈ, ਸਿਆਉਣਾ ਪਤਾ ਕਿੰਨਾ ਮਹਿੰਗਾ ਹੋਇਆ ਪਿਆ? 90,000 ਨੂੰ ਹੋਇਆ ਪਿਆ ਹੈਗਾ। ਮੇਰੀ ਗੱਲ ਸੁਣ ਪੁੱਤ, ਜੇ ਆਪਾਂ ਕੋਈ ਚੰਗੀ ਚੀਜ਼ ਖਰੀਦਣੀ ਆ, ਉਹਦੇ ਨਾਲ ਮਾੜਾ ਮੋਟਾ ਤਾਂ ਔਖਾ ਸੌਖਾ ਫਿਰ ਹੋਣਾ ਹੀ ਪੈਂਦਾ ਹੈਗਾ। ਵੀ ਤੁਹਾਡੇ ਦੋਨਾਂ ਭਰਾਵਾਂ ਦੀ ਰੋਟੀ ਦਾ ਹੀਲਾ ਹੋ ਜੂ। ਨਾਲੇ ਮੇਰੀ ਗੱਲ ਸੁਣ, ਉਹ ਜਵਾਕ ਕਿੰਨਾ ਕੁ ਚਿਰ ਉੱਥੇ ਬਗਾਨੇ ਥਾਵਾਂ ਤੇ ਧੱਕੇ ਖਾਂਦਾ ਫਿਰੂਗਾ? ਉਹ ਵੀ ਘਰੇ ਆਉਂਦਾ ਹੋ ਜੂਗਾ।
ਉਹ ਮੰਮੀ, ਤੇਰੀਆਂ ਸਾਰੀਆਂ ਗੱਲਾਂ ਠੀਕ ਨੇ, ਪਰ ਮੈਨੂੰ ਉਹ ਸੋਨਾ ਵੇਚਣ ਵਾਲੀ ਗੱਲ ਜੱਚਦੀ ਨਹੀਂ ਹੈਗੀ।
ਲੈ ਦੱਸ, ਲੋੜ ਪੈਣ ਤੇ ਸਾਰੀ ਦੁਨੀਆ ਹੀ ਵੇਚਦੀ ਐ, ਆਪਾਂ ਕਿਹੜਾ ਦੁਨੀਆ ਤੋਂ ਲਹਿਦਾ ਕੰਮ ਕਰਦੇ ਆਂਗੇ? ਦੱਸ, ਜਦੋਂ ਆਪਣੇ ਕੋਲੇ ਹੱਥ 'ਚ ਚਾਰ ਪੈਸੇ ਹੋ ਗਏ, ਤੁਸੀਂ ਕਮਾਈ ਕਰੋਗੇ, ਸਿਆਉਣਾ ਦਾ ਫੇਰ ਵੀ ਬਣ ਜੂ, ਦੁਕਾਨ ਨਹੀਂ ਬਣਨੀ।
ਮੰਮੀ, ਇੱਕ ਮੈਂ ਹੋਰ ਸੋਚਦਾ, ਆਪਾਂ ਸੋਨੇ ਨੂੰ ਵੇਚਣ ਨੂੰ ਛੱਡ, ਮੈਂ ਤਾਂ ਕਹਿੰਦਾ ਆਪਾਂ ਜੇ ਬੈਂਕ ਤੋਂ ਲੋਨ ਲੈ ਲਈਏ।
ਲੈ, ਕਿ ਬੈਂਕ ਤੋਂ ਲੋਨ ਕਾਹਦੇ ਵਾਸਤੇ ਲੈਣਾ ਵੇ? ਐਵੇਂ ਬੈਂਕ ਵਾਲਿਆਂ ਨੂੰ ਵਿਆਜ ਭਰਦੇ ਰਹਾਂਗੇ। ਮੇਰੀ ਗੱਲ ਸੁਣ ਪੁੱਤ, ਜਿੰਨੇ ਪੈਸੇ ਆਪਾਂ ਵਿਆਜ ਦੇ ਭਰਾਂਗੇ ਨਾ, ਉਨੇ 'ਚ ਤਾਂ ਜਿਹੜੀ ਚੀਜ਼ ਆਪਾਂ ਵੇਚਾਂਗੇ ਉਹ ਦੁਬਾਰੇ ਬਣਾ ਲਾਂਗੇ।
ਚੱਲ ਕੋਈ ਨਹੀਂ ਫਿਰ ਮਾਂ, ਮੈਂ ਸੋਚਦਾ ਵੀ ਆਪਾਂ ਕੀ ਕਰਨਾ ਅੱਗੇ।
ਜਿਹੜਾ ਕੁਛ ਵੀ ਸੋਚਣਾ ਨਾ ਪੁੱਤ, ਛੇਤੀ ਸੋਚ ਲਈ। ਇਹ ਨਾ ਹੋਵੇ ਵੀ ਤੂੰ ਸੋਚਦਾ ਰਹਿ ਜੇ, ਮੁੜ ਕੇ ਆਪਣੇ ਹੱਥ ਪੱਲੇ ਕੁਛ ਨਾ ਹੋਵੇ, ਕੱਲਾ ਪਛਤਾਵਾ ਹੀ ਰਹਿ ਜੇ।
ਉਹ ਮੰਮੀ, ਮੈਨੂੰ ਤਾਂ ਆਪ ਫਿਕਰ ਆ। ਹੁਣ ਉਸ ਥਾਂ ਤੇ ਵਧੀਆ ਦੁਕਾਨਦਾਰੀ ਚੱਲਦੀ ਹੈ ਮੇਰੀ, ਹੁਣ ਕੱਲ੍ਹ ਨੂੰ ਦੁਕਾਨ ਖਾਲੀ ਕਰਕੇ ਕਿਸੇ ਹੋਰ ਥਾਂ ਤੇ ਜਾਊਂਗਾ, ਉੱਥੇ ਕੀ ਪਤਾ ਸਾਰਾ ਕੰਮ ਨਵੇਂ ਸਿਰੇ ਸ਼ੁਰੂ ਕਰਨਾ ਪਊ ਮੈਨੂੰ।
ਫਿਰ ਇਹੀ ਤਾਂ ਤੈਨੂੰ ਮੈਂ ਸਮਝਾਈ ਜਾਨੀ ਆ, ਤਾਂ ਹੀ ਤੈਨੂੰ ਕਹਿਣੀ ਆ ਵੀ ਦੁਕਾਨ ਆਪ ਖਰੀਦ ਲੈ ਪੁੱਤ। ਇੱਥੇ ਤੇਰੇ ਗਾਹਕ ਲੱਗੇ ਹੋਏ ਆ, ਹੁਣ ਤੇਰੀ ਸਭ ਨਾਲ ਚਰ ਪਰਚੋਂ ਬਣੀ ਹੋਈ ਐ। ਗਾਹਾਂ ਹੋਰ ਨਵੇਂ ਥਾਂ ਤੇ ਜਾਏਗਾ, ਪਤਾ ਨਹੀਂ ਦੁਕਾਨ ਚੱਲੂ ਨਾ ਚੱਲੂ, ਹੋਰ ਵੀ ਦਿਮਾਗ ਤੇ ਬੋਝ ਪੈ ਜੂ। ਚੱਲ ਮੇਰੀ ਗੱਲ ਸੁਣ, ਨਾਲੇ ਦੋਨਾਂ ਭਰਾਵਾਂ ਦੀ ਥਾਂ ਤਾਂ ਬਣ ਜੂ, ਦੁਕਾਨ ਤਾਂ ਤੁਹਾਡੇ ਹੱਥ ਪੱਲੇ ਰਹਿ ਜੂਗੀ।
ਚੱਲ ਐਂ ਕਰ ਫਿਰ, ਨਾਲੇ ਮੈਂ ਛੋਟੇ ਨਾਲ ਸਲਾਹ ਕਰਦਾ ਵੀ ਆਪਾਂ ਕਿਵੇਂ ਕਰੀਏ, ਫਿਰ ਆਪਾਂ ਕੋਈ ਦੇਖਦਾ ਹੀਲਾ ਵਸੀਲਾ ਕਰਕੇ।
ਆਹੋ, ਕਰ ਲਾ ਸਲਾਹ। ਹੇ ਪ੍ਰਮਾਤਮਾ, ਮੇਰਾ ਜਵਾਕ ਤਾਂ ਸੱਚੀ ਕੰਮ ਨੂੰ ਲੈ ਕੇ ਬਹੁਤ ਪਰੇਸ਼ਾਨ ਹੋਇਆ ਪਿਆ ਗਾ। ਇਹਨੂੰ ਸਿੱਧੇ ਰਾਹ ਪਾ ਤੂੰ। ਮੈਂ ਤਾਂ ਕਹਿਣੀ ਆ ਮੇਰੀ ਗੱਲ ਮੰਨ ਲੈ ਤੇ ਦੁਕਾਨ ਲੈ ਲੈ, ਸੌਖਾ ਹੋ ਜੇ। ਬਾਕੀ ਵਾਹਿਗੁਰੂ ਤੇਰੇ ਹੱਥ ਹੀ ਡੋਰੀਆਂ ਨੇ, ਜਿਹੜਾ ਕੁਛ ਵੀ ਤੂੰ ਕਰੇਗਾ ਨਾ, ਚੰਗਾ ਹੀ ਕਰੇਗਾ। ਜਸ਼ਨ।
ਹਾਂਜੀ ਮੰਮੀ।
ਮੇਰੀ ਗੱਲ ਸੁਣ ਪੁੱਤ, ਮੈਂ ਤਾਂ ਤੈਨੂੰ ਐਂ ਕਹਿਣੀ ਆ ਵੀ ਦੇਖ, ਤੈਨੂੰ ਤਾਂ ਨਹੀਂ ਕਿਸੇ ਗੱਲ ਦਾ ਇਤਰਾਜ਼? ਦੇਖ ਪੁੱਤ, ਮੈਂ ਜਿਹੜਾ ਕੁਛ ਵੀ ਕਰਦੀ ਆ ਜਵਾਕਾਂ ਵਾਸਤੇ ਕਰਦੀ ਆ। ਮੈਨੂੰ ਤਾਂ ਐਂਗਾ ਵੀ ਇਹ ਨਾ ਜਵਾਕ ਬਗਾਨੇ ਹੱਥਾਂ ਬੰਨੀ ਝਾਕਣ।
ਮੰਮੀ, ਮੈਂ ਨਾ ਤੁਹਾਡੀ ਗੱਲ ਹਲੇ ਸੁਣੀ ਵੀ ਨਹੀਂ, ਪਰ ਮੈਨੂੰ ਤੁਹਾਡੀ ਕੋਈ ਵੀ ਗੱਲ ਦਾ ਇਤਰਾਜ਼ ਨਹੀਂ ਹੈਗਾ। ਜਿਵੇਂ ਤੁਸੀਂ ਕਰੋਗੇ ਸਹੀ ਕਰੋਗੇ, ਕਰ ਲਓ ਜਿਵੇਂ ਕਰਨਾ।
ਚਲ ਆ ਛੋਟੀ ਨੂੰ ਵੀ ਆ ਲੈਣ ਦੇ, ਫਿਰ ਉਹਦੇ ਨਾਲ ਵੀ ਕਰ ਹੀ ਲੈਣੀ ਆ ਗੱਲ। ਮੁੜ ਕੇ ਉਹਦਾ ਤਾਂ ਇਹ ਨਹੀਂ ਪਤਾ ਮਗਰੋਂ ਐਂ ਕਹਦੇ ਵੀ ਮੇਰੀ ਸੱਸ ਨੇ ਮੇਰੇ ਨਾਲ ਧੱਕਾ ਕਰਤਾ।
ਹਾਂਜੀ ਮੰਮੀ, ਉਹਨੂੰ ਪੁੱਛ ਕੇ ਹੀ ਕਰਿਓ ਜੋ ਵੀ ਕਰੋਗੇ, ਨਹੀਂ ਤੁਹਾਨੂੰ ਪਤਾ ਹੀ ਆ ਕਿਵੇਂ ਮੂੰਹ ਬਣਾ ਕੇ ਰੱਖਦੀ ਆ। ਆਉਂਦੀ ਹੋਣੀ ਆ ਭਾਂਡੇ ਮਾਂਜ ਕੇ।
ਤੇ ਹੋਰ ਉਹਦਾ ਤਾਂ ਇਹੀ ਹਾਲ ਰਹਿੰਦਾ, ਜਦੋਂ ਦੇਖੋ ਸਾਰਾ ਦਿਨ ਸੜੀ ਮੱਚੀ ਰਹਿੰਦੀ ਹੈ। ਜੀ ਤਾਂ ਬਥੇਰਾ ਕਰਦਾ ਮੇਰਾ ਵੀ ਇਹਨੂੰ ਪਤਾ ਦੇਵਾਂ, ਫੇਰ ਚੁੱਪ ਕਰ ਜਾਂਦੀ ਆ ਵੀ ਐਵੇਂ ਜਵਾਕ ਦੂਰ ਬੈਠਾ ਹੈਗਾ, ਐਵੇਂ ਘਰ ਦੀਆਂ ਗੱਲਾਂ ਨੂੰ ਸੁਣਾ ਸੁਣਾ ਕੇ ਉਹਦਾ ਚਿੱਤ ਔਖਾ ਕਰੂਗੀ।
ਹੋਰ ਫਿਰ ਮੰਮੀ, ਇਸੇ ਗੱਲ ਤੋਂ ਤਾਂ ਮੈਂ ਚੁੱਪ ਕਰ ਜਾਂਦੀ ਆ ਵੀ ਇਹਦਾ ਸੁਭਾਅ ਹੈ ਜਾ।
ਉਹੀ ਤਾਂ ਹੈ, ਫਿਰ ਆਪ ਨੂੰ ਹੀ ਚੁੱਪ ਕਰਨਾ ਪੈਂਦਾ ਹੈ। ਆਪ ਨੂੰ ਤਾਂ ਐ ਹੁੰਦਾ ਵੀ ਐਵੇਂ ਫਿਰ ਆਪ ਦਾ ਜਲੂਸ ਕੱਢਾਂਗੇ, ਭਾਈ ਲੋਕਾਂ ਨੂੰ ਤਮਾਸ਼ਾ ਦਿਖਾਉਣ ਵਾਲੀ ਗੱਲ ਹੀ ਹੈ। ਹਾਂ, ਉਹ ਚੱਲ ਕਰ ਲਾ ਤੂੰ, ਕੀ ਕਰਦੀ ਹੈ।
ਉਹੀ ਤਾਂ ਗੱਲ ਆ ਮੰਮੀ, ਪੁੱਛ ਲਓ ਹੁਣ, ਕਰ ਲਓ ਗੱਲ। ਫੁੱਟ ਜਾ।
ਹੋਰ ਕੀ ਆ ਮੰਮੀ, ਕੰਮ ਕਰਨ ਨੂੰ ਤਾਂ ਇਹਨਾਂ ਨੇ ਮੈਨੂੰ ਰੱਖਿਆ ਹੋਇਆ ਹੈ। ਆ ਹੁਣ ਰੋਟੀ ਟੁੱਕ ਸਾਰਿਆਂ ਦਾ ਕਰਕੇ ਹੁਣ ਵਿਹਲੀ ਹੋਈ ਆ, ਹਜੇ ਭਾਂਡੇ ਮਾਂਜਣ ਵਾਲੇ ਪਏ ਨੇ, ਫੇਰ ਕਿਤੇ ਭਾਂਡੇ ਮਾਂਜ ਕੇ 2 ਮਿੰਟ ਆਰਾਮ ਕਰੂੰਗੀ ਜੇ ਕੋਈ ਕਰਨ ਦੇਊਗਾ ਤਾਂ।
ਨਾ ਤੈਨੂੰ ਕਿੰਨੇ ਵਾਰ ਕਿਹਾ ਇਹਨਾਂ ਤੋਂ ਖਹਿੜਾ ਛਡਾ ਲਾ। ਨਾ ਹੁਣ ਕਿੰਨੇ ਮਹੀਨੇ ਹੋ ਗਿਆ ਤੈਨੂੰ, ਉਹਨੂੰ ਕਹਿ ਪ੍ਰਾਹੁਣੇ ਜੇ ਨੂੰ ਹੁਣ ਤੈਨੂੰ ਨਾਲ ਲੈ ਕੇ ਜਾਵੇ।
ਮੰਮੀ ਜੇ ਉਹ ਮੇਰੀ ਗੱਲ ਮੰਨੇ ਤਾਂ ਹੀ ਆ, ਜੇ ਉਹੀ ਮੇਰੀ ਗੱਲ ਸੁਣ ਲੇ ਫਿਰ ਮੈਂ ਇਹਨਾਂ ਦੀ ਗੁਲਾਮੀ ਕਾਹਤੋਂ ਕਰਾਂ? ਜਦੋਂ ਉਹਨੂੰ ਫੋਨ ਲਾਉਣੀ ਆ, ਜਦੋਂ ਉਹਦੇ ਕੋਲੇ ਇਹ ਗੱਲ ਕਰਦੀ ਏ ਵੀ ਭਾਈ ਮੈਨੂੰ ਨਾਲ ਲੈ ਜਾ, ਬਸ ਉਹਦੇ ਆਪਦੇ ਬਹਾਨੇ ਸ਼ੁਰੂ ਹੋ ਜਾਂਦੇ ਆ, ਮੇਰੀ ਹਜੇ ਪ੍ਰਮੋਸ਼ਨ ਹੋ ਲੈਣ ਦੇ, ਮੇਰਾ ਹਜੇ ਕੰਮਕਾਰ ਸੈੱਟ ਹੋ ਲੈਣ ਦੇ। ਪਤਾ ਨਹੀਂ ਇਹੋ ਜਿਹਾ ਕਿਹੜਾ ਕੰਮ ਆ ਜਿਹੜਾ ਹਜੇ ਤੱਕ ਸੈੱਟ ਹੀ ਨਹੀਂ ਹੋਇਆ।
ਨਾ ਜੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਵੀ ਇਹ ਇਹੋ ਜਿਹਾ ਕਰਨਗੇ, ਸਹੁੰ ਵਾਹਿਗੁਰੂ ਦੀ ਮੈਂ ਇਹਨਾਂ ਦੇ ਘਰੇ ਧੀ ਆਪਦੀ ਦੇਣੀ ਹੋਈ ਨਹੀਂ ਸੀ।
ਹੋਰ ਕੀ ਆ ਮੰਮੀ, ਮੇਰਾ ਤਾਂ ਆਪਣਾ ਜੀ ਜਿਹਾ ਅੱਕ ਰਿਹਾ ਇਹਨਾਂ ਤੋਂ ਸਾਰਿਆਂ ਤੋਂ। ਮੇਰਾ ਤਾਂ ਕਿਸੇ ਵੀ ਜੀ ਨੂੰ ਬੁਲਾਉਣ ਨੂੰ ਜੀ ਨਹੀਂ ਕਰਦਾ। ਘਰ 'ਚ ਬੇਸ਼ੱਕ ਇੰਨੇ ਜਾਣੇ ਤੁਰੇ ਫਿਰਦੇ ਆ, ਮੈਂ ਤਾਂ ਕਿਸੇ ਨੂੰ ਨਹੀਂ ਬੁਲਾਉਂਦੀ। ਆਪਦਾ ਕੰਮ ਧੰਦਾ ਕਰਕੇ ਨਾ ਮੇਰਾ ਤਾਂ ਇਹ ਦਿਲ ਕਰਦਾ ਹੁੰਦਾ ਵੀ ਬੈਠ ਜਾ ਆਪਦੇ ਕਮਰੇ 'ਚ ਬਸ।
ਨਾ ਮੇਰੀ ਗੱਲ ਸੁਣ, ਆਹ ਸਾਰਾ ਕੰਮ ਨਾ ਤੂੰ ਆਪ ਨਾ ਕਰਿਆ ਕਰ, ਉਹ ਵੱਡੀ ਨੂੰ ਵੀ ਕਿਸੇ ਕੰਮ ਲਾ ਲਿਆ ਕਰ। ਜਦੋਂ ਮੈਂ ਤੈਨੂੰ ਫੋਨ ਕਰਦੀ ਆ, ਕਦੇ ਤੂੰ ਰੋਟੀ ਪਕਾਉਣੀ ਆ, ਕਦੇ ਕੱਪੜੇ ਧੋਣੀ ਆ। ਨਾ ਸਾਰੇ ਕੰਮ ਦਾ ਤੂੰ ਹੀ ਠੇਕਾ ਲਿਆਗਾ, ਨਾ ਉਹਨੂੰ ਕਾਹਦੇ ਵਾਸਤੇ ਲੈ ਕੇ ਆਏ ਹੋਗੇ? ਉਹਦਾ ਮੂੰਹ ਦੇਖਣਾ ਤੁਸੀਂ ਨੇ।
ਆ ਵੱਡੀ ਵਾਲੀਆਂ ਗੱਲਾਂ ਤਾਂ ਨਾ ਤੂੰ ਮੇਰੀ ਸੱਸ ਨੂੰ ਹੀ ਪੁੱਛ, ਉਹੀ ਉਹਨੂੰ ਸਾਰਾ ਦਿਨ ਮੰਜੇ ਤੇ ਚੜਾ ਕੇ ਬਿਠਾਈ ਰੱਖਦੀ ਐ। ਨਾਲੇ ਉਹਨੇ ਕੰਮ ਕੀ ਕਰਨਾ ਭਾਈ, ਜਦੋਂ ਜੋੜੀ ਹੈਗੀ ਉਹਨਾਂ ਦੀ, ਜਿੱਧਰ ਨੂੰ ਜੀ ਕਰਦਾ ਮੂੰਹ ਚੱਕ ਕੇ ਤੁਰ ਪੈਂਦੇ ਆ, ਅੱਜ ਅਸੀਂ ਉੱਥੇ ਜਾ ਕੇ ਆਉਣਾ, ਅੱਜ ਅਸੀਂ ਉੱਥੇ ਜਾ ਕੇ ਆਉਣਾ। ਜਦੋਂ ਫਿਰ ਉਹ ਦੋਨੇ ਨਿਕਲ ਜਾਂਦੇ ਆ ਕੰਮ ਨੂੰ ਤਾਂ ਕੱਲੀ ਮੈਂ ਫਸ ਜਾਂਦੀ ਆ ਨਾ, ਮੈਨੂੰ ਤਾਂ ਮਾਰੀ ਕੁੱਟੀ ਦੀ ਨੂੰ ਕਰਨਾ ਹੀ ਪੈਣਾ।
ਨਾ ਜੇ ਆਹ ਗੱਲ ਆ ਨਾ ਤਾਂ ਮੈਂ ਮਾਰਦੀ ਆਂਗੀ ਗੇੜਾ, ਨਾ ਤੇਰੀ ਸੱਸ ਨੂੰ ਮੈਂ ਪੁੱਛਦੀ ਆਂ, ਜੇ ਨੂੰਹ ਨੂੰ ਰੱਖਿਆਗਾ ਨਾ ਤਾਂ ਚੱਜ ਨਾਲ ਰੱਖ, ਨਾ ਦੋਵਾਂ 'ਚ ਫਰਕ ਕਾਹਤੋਂ ਰੱਖਦੀ ਹੈਗੀ ਉਹ?
ਉਹ ਮਾਂ ਤੂੰ ਜਿਹੜਾ ਕੁਝ ਵੀ ਕਰਨਾ ਨਾ ਕਰ ਲਾ ਆਪਦੇ ਵੱਲੋਂ, ਜਿੰਨੀ ਵਾਹ ਲਾਉਣੀ ਆ ਲਾ ਲਾ, ਬਸ ਮੇਰੇ ਕੋਲ ਤਾਂ ਇੱਕ ਹੀ ਗੱਲ ਆ ਵੀ ਮੇਰਾ ਤਾਂ ਇਹਨਾਂ ਨਾਲ ਗੁਜ਼ਾਰਾ ਹੁੰਦਾ ਨਹੀਂ, ਮੈਨੂੰ ਤਾਂ ਮੇਰੇ ਬੰਦੇ ਕੋਲੇ ਭੇਜ ਦੋ ਭਾਈ ਛੇਤੀ ਤੋਂ ਛੇਤੀ।
ਨੀ ਨਾ ਇਹੀ ਤਾਂ ਤੈਨੂੰ ਰੋਂਦੀ ਸੀ ਵੀ ਇੱਕ ਜਵਾਕ ਕਰ ਲੈ, ਆਲਾ ਜਵਾਕ ਦਾ ਮਾਰਾ ਆਪੇ ਤੈਨੂੰ ਬਾਹਰ ਤੋਰ ਦੇ ਹੈਂ ਵੀ ਪੜ੍ਹਾਈ ਕਰਕੇ। ਦੱਸ ਹੁਣ ਦੇਖੀ ਚੱਲ ਇਹਨਾਂ ਕਦੇ ਮੂੰਹ ਕਣੀ, ਕੀ ਪਤਾ ਇਹਨਾਂ ਦਾ ਤੈਨੂੰ ਕਦੋਂ ਤੋਰਨਗੇ ਹੁਣ।
ਲੈ ਤੂੰ ਤਾਂ ਆਪ ਮੰਮੀ ਜਮਾਂ ਹੀ ਜਵਾਕਾਂ ਵਾਲੀਆਂ ਗੱਲਾਂ ਤੂੰ ਕਰਦੀ ਆ ਨਾ, ਹੁਣ ਨਿਆਣਾ ਜੰਮਣਾ ਮੇਰੇ ਹੱਥ ਵੱਸ ਆ? ਇਹ ਤਾਂ ਜਦੋਂ ਕੋਈ ਰੱਬ ਚਾਹੂਗਾ ਉਦੋਂ ਹੀ ਹੋਣੀ ਹੈ ਇਹ ਚੀਜ਼ ਤਾਂ।
ਮੈਨੂੰ ਨਹੀਂ ਪਤਾ ਨਹੀਂ ਜਿਹੜਾ ਕੁਝ ਹੁੰਦਾ ਹੋਈ ਜਾਣ ਦੇ, ਹੁਣ ਮੈਂ ਨਹੀਂ ਇਹਦੇ ਵਿੱਚ ਕੁਝ ਕਰ ਸਕਦੀ ਹੈਗੀ ਫਿਰ।
ਚੱਲ ਠੀਕ ਆ ਅੜੀਏ, ਜੇ ਤੂੰ ਕੁਛ ਨਹੀਂ ਕਰ ਸਕਦੀ ਨਾ ਫਿਰ ਮੰਮੀ ਇਹ ਫੋਨ ਰੱਖ, ਮੇਰਾ ਸਾਰਾ ਕੰਮ ਧੰਦੇ ਨਿਬੜ ਗਿਆ, ਮੈਂ ਤਾਂ ਆਪਦਾ ਬਿੰਦ ਝੱਟ ਆਰਾਮ ਕਰਦੀ ਆ ਜਾ ਕੇ।
ਨਾ ਹੁਣ ਇਹ ਕੁੜੀ ਦਾ ਵੀ ਪਤਾ ਹੀ ਨਹੀਂ ਲੱਗਦਾ ਹੈਗਾ। ਦੱਸ, ਉਹ ਤਾਂ ਕਹਿੰਦੀ ਮੈਂ ਵਿਆਹ ਇਹੋ ਜਿਹੇ ਮੁੰਡੇ ਨਾਲ ਕਰਾਉਣਾਗਾ ਜਿਹੜਾ ਸ਼ਹਿਰ ਨੌਕਰੀ ਕਰਦਾ ਹੋਵੇ। ਜੇ ਹੁਣ ਮੁੰਡਾ ਇਹੋ ਜਿਹਾ ਭਾਲਤਾ, ਅਗਾਂਹ ਟੱਬਰ ਇਹੋ ਜਿਹਾ ਮਿਲ ਗਿਆ, ਦੱਸ ਕੀ ਕਰਾਂ ਇਹਨਾਂ ਦਾ ਮੈਂ। ਹੁਣ ਇਹਦੀ ਸੱਸ ਨਾਲ ਗੱਲ ਤਾਂ ਮੈਨੂੰ ਕਰਨੀ ਪਊਗੀ। 2-4 ਦਿਨਾਂ ਤੱਕ ਤਾਂ ਮੈਂ ਹੀ ਮਾਰਦੀ ਹਾਂ ਗੇੜਾ।
ਕੁੜੇ, ਮੇਰੀ ਗੱਲ ਸੁਣ ਕੇ ਜਾਈ।
ਹਾਂਜੀ ਮੰਮੀ, ਦੱਸੋ।
ਮੈਂ ਤਾਂ ਤੈਨੂੰ ਐਂ ਕਹਿਣੀ ਆ ਵੀ ਦੇਖ, ਤੈਨੂੰ ਪਤਾ ਹੀ ਹੈ ਆਪਣਾ ਜੱਸ ਦੁਕਾਨ ਚਲਾਉਂਦਾ, ਠੀਕ ਹੈ, ਤੇ ਉਹਦੀ ਦੁਕਾਨ ਨਾਲ ਹੀ ਭਈ ਆਪਣੇ ਸਾਰੇ ਘਰ ਦਾ ਖਰਚਾ ਚੱਲਦਾ, ਤੇ ਹੁਣ ਉਹ ਦੁਕਾਨ ਵਿਕਦੀ ਹੈ।
ਫਿਰ ਇਹ ਗੱਲਾਂ ਤੁਸੀਂ ਮੇਰੇ ਨਾਲ ਕਾਹਤੋਂ ਕਰਦੇ ਹੋ?
ਮਨਪ੍ਰੀਤ, ਤੂੰ ਗੱਲ ਸੁਣ ਤਾਂ ਲੈ ਇੱਕ ਵਾਰ ਮੰਮੀ ਦੀ।
ਗੱਲ ਇਹ ਹੈ ਵੀ ਜਿੱਥੇ ਜੱਸ ਦੀ ਹੁਣ ਦੁਕਾਨ ਹੈ, ਉੱਥੇ ਉਹਦੇ ਸਾਰੇ ਗਾਹਕ ਲੱਗੇ ਹੋਏ ਆ, ਸੁੱਖ ਨਾਲ ਦੁਕਾਨ ਸੋਹਣੀ ਚੱਲਦੀ ਹੈ ਤੇ ਮੌਕੇ ਦੀ ਭਾਈ ਦੁਕਾਨ ਹੈ। ਜੇ ਇਹ ਹੱਥੋਂ ਨਿਕਲ ਗਈ ਤਾਂ ਮੁੜ ਕੇ ਫਿਰ ਆਪਾਂ ਬਹੁਤ ਔਖੇ ਹੋਵਾਂਗੇ। ਮੈਂ ਤਾਂ ਇਹ ਸੋਚਦੀ ਹਾਂ ਵੀ ਆਪਾਂ ਉਹ ਦੁਕਾਨ ਖਰੀਦ ਲਈਏ।
ਅੱਛਾ, ਤਾਂ ਆਪਦੀ ਸਲਾਹ ਦੇਣ ਵਾਸਤੇ ਤੁਸੀਂ ਹੈ ਉਹ ਕੀਤਾ, ਮੈਨੂੰ ਇੱਥੇ ਰੋਕ ਕੇ ਗੱਲ ਦੱਸੀ ਹੈ। ਨਾ ਮੰਮੀ, ਆਪਦੇ ਵੱਲੋਂ ਤੁਸੀਂ ਤਾਂ ਕਹਿਤਾ ਵੀ ਦੁਕਾਨ ਵਿਕਦੀ, ਆਪਾਂ ਦੁਕਾਨ ਲੈ ਲਈਏ। ਤੁਹਾਨੂੰ ਇਹ ਪਤਾ ਵੀ ਉਹ ਦੁਕਾਨ ਮਹਿੰਗੀ ਕਿੰਨੀ ਹੋਊਗੀ ਤੇ ਇੰਨੇ ਪੈਸੇ ਆਪਣੇ ਕੋਲੇ ਕਿੱਥੇ ਨੇ?
ਮਨਪ੍ਰੀਤ, ਮਹਿੰਗੇ ਸਸਤੇ ਦੀ ਗੱਲ ਨਹੀਂ ਹੈਗੀ, ਗੱਲ ਆ ਮੌਕਾ ਸਾਂਭਣ ਦੀ। ਹੁਣ ਜੇ ਉਹ ਵਿਕਦੀ ਆ ਦੁਕਾਨ ਤਾਂ ਆਪਾਂ ਲੈ ਲੈਂਦੇ ਆ, ਕਿਉਂ ਮੰਮੀ? ਨਾਲੇ ਮੰਮੀ ਨੇ ਇਹ ਗੱਲ ਦਾ ਹੱਲ ਵੀ ਕੱਢਿਆ ਹੋਇਆ।
ਨਾ ਕੀ ਹੱਲ ਕੱਢ ਲਿਆ ਦੀਦੀ ਮੰਮੀ ਨੇ?
ਉਹ ਭਾਈ ਤੈਨੂੰ ਮੈਂ ਦੱਸਦੀ ਆ ਵੀ ਮੈਂ ਹੱਲ ਕੀ ਲੱਭਿਆ। ਮੈਂ ਤਾਂ ਦੇਖ ਇਹਦੇ ਨਾਲ ਵੀ ਸਲਾਹ ਕੀਤੀ ਹੈ ਵੀ ਜਿਹੜੀਆਂ ਆਪਣੀਆਂ ਟੂਮਾਂ ਨੇ ਉਹ ਆਪਾਂ ਵੇਚ ਦਿੰਨੇ ਆ, ਦੁਕਾਨ ਖਰੀਦ ਲੈਂਦੇ ਆ, ਟੂਮਾਂ ਫੇਰ ਬਣ ਜਾਣਗੀਆਂ।
ਹੂੰ ਨਾ ਕੀ ਗੱਲ ਮੰਮੀ ਜੀ ਤੇ ਦੀਦੀ ਤੁਸੀਂ ਦੋਨੋਂ ਬੜੀਆਂ ਸਿਆਣੀਆਂ ਬਣਦੀਆਂ ਹੋ। ਦੁਕਾਨ ਵੀਰ ਜੀ ਨੇ ਲੈਣੀ ਆ, ਕੰਮ ਉਹਨਾਂ ਨੇ ਆਪਦਾ ਤੋਰਨਾ ਹੈ, ਤੇ ਟੂਮਾ ਵੇਚਣ ਨੂੰ ਤੁਸੀਂ ਮੈਨੂੰ ਕਹੀ ਜਾਂਦੀਆਂ।
ਲੈ ਕਰ ਲੈ ਇਹਦੇ ਨਾਲ ਗੱਲ, ਮੋਟੇ ਦਿਮਾਗ ਦੀ ਨਾਲ ਇਹਦੇ ਨਾਲ ਕੋਈ ਗੱਲ ਕਰਨ ਦਾ ਫਾਇਦਾ ਹੈਗਾ? ਕੀ ਹੱਲ ਕੱਢ ਦੂਗੀ ਇਹ?
ਮੈਂ ਤਾਂ ਆਪੇ ਹੀ ਮੋਟੇ ਦਿਮਾਗ ਦੀ ਆ। ਜਿਹੜੀ ਗੱਲ ਤੁਸੀਂ ਕਰਨੀ ਸੀ ਉਹ ਮੈਂ ਸੁਣ ਲਈ, ਠੀਕ ਆ? ਹੁਣ ਤੁਸੀਂ ਮੇਰੀ ਗੱਲ ਸੁਣ ਲਓ ਦੋਨੇ। ਕੰਮ ਵੀਰੇ ਨੇ ਚਲਾਉਣਾ, ਉਹ ਆਪਦਾ ਕੋਈ ਹੱਲ ਕਰੇ ਚਾਹੇ ਨਾ ਕਰੇ, ਪਰ ਜੇ ਤੁਸੀਂ ਇਹ ਸੋਚਦੇ ਹੋ ਵੀ ਦੁਕਾਨ ਲੈਣ ਕਰਕੇ ਮੈਂ ਆਪਦੀਆਂ ਟੂਮਾਂ ਵੇਚ ਦੂੰਗੀ, ਇਹ ਕੰਮ ਮੇਰੇ ਤੋਂ ਨਹੀਂ ਹੋਣਾ।
ਨੀ ਕੌਣ ਕਹਿੰਦਾ ਵੀ ਮੈਂ ਇਕੱਲੇ ਜੱਸ ਨੂੰ ਦੁਕਾਨ ਲੈ ਕੇ ਦੇਣੀ ਹੈ? ਦੁਕਾਨ ਮੈਂ ਦੋਨਾਂ ਭਰਾਵਾਂ ਦੇ ਨਾਂ ਕਰਾਉਣੀ ਹੈਗੀ। ਨਾਲੇ ਮੇਰੀ ਗੱਲ ਸੁਣ, ਹੁਣ ਤੂੰ ਆਪ ਹੀ ਦੱਸ ਦੇ ਵੀ ਇਹ ਸਾਰੀ ਉਮਰ ਲੋਕਾਂ ਦੀ ਗੁਲਾਮੀ ਕਰਦੇ ਰਹਿਣਗੇ? ਨਾਲੇ ਉਹ ਜਵਾਕ ਉਹ ਵੀ ਆਪਦੇ ਘਰੇ ਆਜੂ, ਦੋਨੇ ਭਰਾ ਇਕੱਠੇ ਰਲ ਕੇ ਉਹਦਾ ਕੰਮ ਚਲਾ ਲੈਣਗੇ।
ਮਨਪ੍ਰੀਤ, ਸਹੀ ਕਹਿੰਦੇ ਨੇ ਮੰਮੀ। ਨਾਲੇ ਤੂੰ ਇੱਥੇ ਇਕੱਲੀ ਰਹਿਣੀ ਆ ਤੇ ਵੀਰਾ ਬਾਹਰ ਰਹਿੰਦਾ। ਜੇ ਦੁਕਾਨ ਲੈ ਲਾਂਗੇ, ਉਹ ਵੀ ਇੱਥੇ ਆ ਜਾਊਗਾ, ਨਾਲੇ ਤੇਰਾ ਦਿਲ ਲੱਗ ਜਾਇਆ ਕਰੂ, ਨਾਲੇ ਲੋਕਾਂ ਦੀ ਗੁਲਾਮੀ ਤੋਂ ਖਹਿੜਾ ਛੁੱਟ ਜਾਊਗਾ ਵੀਰੇ ਦਾ।
ਜਸ਼ਨ ਸਹੀ ਕਹਿੰਦੀ ਹੈ। ਨਾਲੇ ਮੈਂ ਤਾਂ ਤੁਹਾਡੀਆਂ ਕੱਲੀਆਂ ਇੱਧਰਲੀਆਂ ਟੂਮਾਂ ਲੈਣੀਆਂ, ਮੈਂ ਤੁਹਾਡੇ ਪੇਕਿਆਂ ਵਾਲੀਆਂ ਟੂਮਾਂ ਨਹੀਂ ਮੰਗਦੀ। ਉਹ ਤੁਸੀਂ ਭਾਈ ਆਪਦੇ ਕੋਲੇ ਰੱਖੋ ਫਿਰ। ਨਾਲੇ ਹੱਥ ਕੰਨ ਵੀ ਤਾਂ ਚਾਹੀਦਾ ਹੁੰਦਾ, ਸੌ ਕਿਤੇ ਜਾਣ ਦੀ ਲੋੜ ਪੈ ਜਾਂਦੀ ਹੈ।
ਦੇਖ ਮਨਪ੍ਰੀਤ, ਤੂੰ ਸਾਡੀ ਗੱਲ ਦਾ ਗੁੱਸਾ ਨਾ ਕਰੀ। ਅਸੀਂ ਜੋ ਵੀ ਕਿਹਾ ਨਾ, ਇਹਨਾਂ ਦੇ ਭਲੇ ਵਾਸਤੇ ਕਿਹਾ। ਨਾਲੇ ਤਾਂ ਦੋਨਾਂ ਦੀ ਆਪਦੀ ਦੁਕਾਨ ਹੋ ਜੂਗੀ ਤੇ ਨਾਲੇ ਸੌਖੇ ਕੰਮ ਕਰਦੇ ਹੋ ਜਾਣਗੇ। ਤੇ ਤੂੰ ਟੂਮਾਂ ਦੇਣੀਆਂ ਨੇ ਤਾਂ ਤੇਰੀ ਮਰਜ਼ੀ ਆ, ਨਹੀਂ ਧੱਕਾ ਕੋਈ ਨਹੀਂ ਹੈਗਾ।
ਕੋਈ ਗੱਲ ਨਹੀਂ, ਜੇ ਤੁਸੀਂ ਇੰਨਾ ਹੀ ਕਹਿੰਦੇ ਹੋ ਤਾਂ ਮੈਨੂੰ ਥੋੜਾ ਜਿਹਾ ਟਾਈਮ ਚਾਹੀਦਾ ਸੋਚਣ ਵਾਸਤੇ। ਨਾਲੇ ਬਾਕੀ ਮੰਮੀ, ਮੈਂ ਉਹਨਾਂ ਨਾਲ ਵੀ ਗੱਲ ਕਰਕੇ ਦੇਖੂੰਗੀ ਵੀ ਉਹ ਕੀ ਕਹਿੰਦੇ ਨੇ।
ਉਹਦੇ ਨਾਲ ਤਾਂ ਮੇਰੀ ਸਾਰੀ ਗੱਲ ਹੋ ਗਈ, ਹੁਣ ਤਾਂ ਬਸ ਗੱਲ ਤੇਰੇ ਤੇ ਅੜਦੀ ਹੈ। ਤੂੰ ਦੱਸ ਦੇ ਭਾਈ, ਸਾਡੇ ਫੈਸਲੇ ਨਾਲ ਸਹਿਮਤ ਹੈ ਜਾਂ ਨਹੀਂ?
ਮੰਮੀ, ਫਿਰ ਮੈਂ ਤੁਹਾਨੂੰ ਹੁਣੇ ਤਾਂ ਕਹਿ ਕੇ ਹਟੀ ਆ, ਕਹੀ ਜਾਂਦੀ ਆ ਨਾ ਵੀ ਕੋਈ ਗੱਲ ਨਹੀਂ, ਦੱਸ ਦੂੰਗੀ ਮੈਨੂੰ, ਪਰ ਥੋੜਾ ਜਿਹਾ ਟਾਈਮ ਚਾਹੀਦਾ ਸੋਚਣ ਲਈ।
ਜਿਹੜਾ ਕੁਝ ਵੀ ਸੋਚਣਾ ਹੈ ਨਾ, ਛੇਤੀ ਸੋਚ ਲਈ। ਨਾਲੇ ਇਹ ਗੱਲ ਧਿਆਨ 'ਚ ਰੱਖੀ ਵੀ ਦੋਨਾਂ ਭਰਾਵਾਂ ਦੀ ਆਪਦੀ ਥਾਂ ਬਣਦੀ ਹੈ। ਨਾਲੇ ਜੇ ਦੁਕਾਨ ਆਪਾਂ ਲੈ ਲਈ ਤਾਂ ਵੇਖ ਲੈ ਫਿਰ ਤੇਰਾ ਬੰਦਾ ਵੀ ਤੇਰੇ ਕੋਲੇ ਆ ਜਾਊਗਾ।
ਸਬਰ ਸੰਤੋਖ ਵੀ ਜ਼ਰੂਰੀ ਹੁੰਦਾ, ਕਰਨਾ ਸਿੱਖ ਲਓ।
ਲੈ ਮੰਮੀ, ਤੈਨੂੰ ਕੀ ਲੱਗਦਾ ਮੰਨੂਗੀ ਇਹ?
ਕੀ ਪਤਾ ਪੁੱਤ, ਹੈਗੀ ਤਾਂ ਇਹ ਪੁੱਠੇ ਦਿਮਾਗ ਦੀ ਹੈ, ਪਰ ਨਾਲੇ ਜਿਹਨੇ ਆਪਦੀ ਮਾਂ ਕੋਲੇ ਗੱਲ ਕਰਤੀ ਨਾ, ਉਹ ਇਦੋਂ ਵੀ ਪੁੱਠੇ ਦਿਮਾਗ ਦੀ ਹੈ। ਪਤਾ ਨਹੀਂ ਗੱਲ ਨੂੰ ਸਿਰੇ ਚੜ੍ਹਨ ਦੇਣਗੇ ਮਾਵਾਂ ਧੀਆਂ, ਪਤਾ ਨਹੀਂ ਨਾ।
ਮੰਮੀ, ਤੁਸੀਂ ਫਿਕਰ ਨਾ ਕਰੋ, ਆਪਾਂ ਦੁਕਾਨ ਲਵਾਂਗੇ, ਭਾਵੇਂ ਮੈਨੂੰ ਆਪਦੇ ਪੇਕਿਆਂ ਵਾਲੀਆਂ ਟੂਮਾਂ ਵੀ ਦੇਣੀਆਂ ਪੈਣ, ਨਾਲੇ ਇਹਨਾਂ ਦਾ ਕੰਮ ਨਹੀਂ ਰੁਕਣਾ ਚਾਹੀਦਾ।
ਚੱਲ ਫਿਰ ਆਪਾਂ ਨੂੰ ਕੁਛ ਨਾ ਕੁਛ ਤਾਂ ਪੁੱਤ ਕਰਨਾ ਹੀ ਪਊਗਾ, ਪਰ ਆਪਾਂ ਦੁਕਾਨ ਨਹੀਂ ਹੱਥੋਂ ਜਾਣ ਦੇਣੀ, ਭਾਵੇਂ ਆਪਾਂ ਨੂੰ ਕਿਸੇ ਤੋਂ ਪੈਸੇ ਨਾ ਫੜਨੇ ਪੈਣ, ਆਪੇ ਮੁੜ ਕੇ ਲੈਂਦੇ ਰਹਿਣਗੇ।
ਕੋਈ ਨਹੀਂ ਮੰਮੀ, ਫੜ ਲਾਂਗੇ ਫਿਰ ਵਿਆਜ ਤੇ ਪੈਸੇ, ਕਿੱਡੀ ਕੁ ਗੱਲ ਆ, ਦੁਕਾਨ ਤਾਂ ਹੁਣ ਲਵਾਂਗੇ ਹੀ ਆਪਾਂ।
ਉਹੀ ਤਾਂ ਹੈ ਪੁੱਤ, ਕੋਈ ਨਹੀਂ, ਆਪੇ ਹੌਲੀ ਹੌਲੀ ਕਰਕੇ ਲੈ ਜਾਣਗੇ ਜਦੋਂ ਜਵਾਕਾਂ ਨੇ ਕੰਮ ਹੀ ਤੋਰਨਾ ਆਪਦਾ। ਠੀਕ ਹੈ, ਸਾਰੀ ਉਮਰ ਥੋੜੀ ਕਰਜ਼ਾ ਰਹੂ ਸਿਰ ਤੇ।
ਠੀਕ ਆ, ਚੱਲ ਮੰਮੀ, ਝਾੜੂ ਲਾ ਕੇ ਆਉਣਾ ਮੈਂ ਕੋਠੇ ਤੇ, ਮੈਂ ਚੱਕ ਕੇ।
ਹਾਂ, ਚੱਲ ਲਾ ਲਾ ਪੁੱਤ, ਚੰਗਾ, ਮੈਂ ਤਾਂ ਬਾਹਰੇ ਬਹਿਨੀ ਆ।
ਜੱਸ, ਅਸੀਂ ਜੋ ਵੀ ਕਰ ਰਹੇ ਹਾਂ ਨਾ, ਆਪਣੇ ਘਰ ਵਾਸਤੇ ਕਰ ਰਹੇ ਹਾਂ। ਤੁਸੀਂ ਕਿਉਂ ਬੋਝ ਪਾਈ ਜਾਂਦੇ ਹੋ ਆਪਦੇ ਦਿਮਾਗ ਤੇ?
ਉਹ ਯਾਰ ਕਰ ਤਾਂ ਰਹੇ ਆਪਾਂ, ਪਰ ਜੇ ਤੂੰ ਸੱਚ ਪੁੱਛੇ ਨਾ, ਮੈਨੂੰ ਬਿਲਕੁਲ ਵੀ ਵਧੀਆ ਨਹੀਂ ਲੱਗ ਰਿਹਾ ਆਹ ਕੁਛ ਕਰਕੇ ਆਪਦਾ ਕੰਮ ਚਲਾਉਣਾ। ਮੈਂ ਸੋਚ ਰਿਹਾ ਨਾ ਵੀ ਦੁਕਾਨ ਹੀ ਖਾਲੀ ਕਰ ਦੂੰ ਮੈਂ ਤਾਂ।
ਓਹੋ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਜੱਸ, ਤੁਹਾਨੂੰ ਪਤਾ ਹੈ ਮਸਾਂ ਤਾਂ ਕੋਈ ਆਪਣਾ ਕੰਮ ਚੱਲਿਆ, ਨਾਲੇ ਪਿਛਲੇ 2-3 ਸਾਲਾਂ ਤੋਂ ਨਾ ਘਾਟਾ ਹੀ ਪੈ ਰਿਹਾ ਸੀਗਾ, ਤੇ ਹੁਣ ਤੁਸੀਂ ਮੌਕੇ ਤੇ ਕਹਿ ਰਹੇ ਹੋ ਮੈਂ ਦੁਕਾਨ ਖਾਲੀ ਕਰ ਦਿੰਦਾ।
ਉਹ ਯਾਰ ਜਸ਼ਨ, ਮੈਨੂੰ ਪਤਾ ਵੀ ਇੱਥੇ ਮੇਰਾ ਕੰਮ ਵੀ ਸੋਹਣਾ ਚੱਲਦਾ, ਜੇ ਇੱਥੇ ਦੁਕਾਨ ਰੱਖਾਂਗੇ ਤਾਂ ਆਪਾਂ ਫਾਇਦੇ 'ਚ ਰਹਾਂਗੇ। ਪਰ ਜੇ ਤੂੰ ਸੱਚ ਪੁੱਛੇ ਨਾ, ਟੂਮਾਂ ਜੀਆਂ ਵੇਚ ਕੇ ਮੇਰਾ ਮਨ ਜਿਹਾ ਨਹੀਂ ਮੰਨਦਾ ਇਹ ਕੰਮ ਨੂੰ। ਤੇ ਮੈਂ ਮੰਮੀ ਨੂੰ ਵੀ ਕਿਹਾ ਵੀ ਆਪਾਂ ਬੈਂਕ ਤੋਂ ਲੋਨ ਲੈ ਲੈਂਦੇ ਹਾਂ, ਉਹ ਗੱਲ ਨੂੰ ਮੰਮੀ ਨਹੀਂ ਮੰਨਦੇ ਤੇ ਕਹਿੰਦੇ ਜੋ ਕਮਾਏਗਾ ਨਾ ਬੈਂਕ ਦਾ ਵਿਆਜ ਹੀ ਭਰੀ ਜਾਏਗਾ ਸਾਰੀ ਉਮਰ।
ਜੱਸ, ਫਿਰ ਮੰਮੀ ਵੀ ਤਾਂ ਸਹੀ ਕਹਿੰਦੇ ਨੇ, ਆਪਣੇ ਘਰੇ ਚੀਜ਼ ਪਈ ਆ, ਤੁਸੀਂ ਦੇ ਕੇ ਨਾ ਆਪਦੀ ਦੁਕਾਨ ਲਓ। ਨਾਲੇ ਇਹਨਾਂ ਚੀਜ਼ਾਂ ਦਾ ਕੀ ਆ, ਇਹ ਤਾਂ ਦੁਬਾਰਾ ਬਣ ਜਾਣਗੀਆਂ ਜਦੋਂ ਆਪਣਾ ਕੰਮ ਸਹੀ ਚੱਲ ਪਿਆ। ਤੁਸੀਂ ਫਿਕਰ ਨਾ ਕਰੋ।
ਉਹ ਤਾਂ ਤੇਰੀ ਗੱਲ ਠੀਕ ਆ ਯਾਰ, ਪਰ ਮੈਨੂੰ ਇਹ ਵੀ ਲੱਗਦਾ ਵੀ ਜੇ ਇੱਕ ਵਾਰ ਟੂਮਾਂ ਗਵਾਤੀਆਂ ਨਾ ਤਾਂ ਟੂਮਾਂ ਦੁਬਾਰੇ ਬਣਾਉਣੀਆਂ ਵੀ ਬਹੁਤ ਔਖੀਆਂ ਨੇ, ਕਿਉਂਕਿ ਦਿਨ ਪਰ ਦਿਨ ਸੋਨੇ ਦਾ ਵੀ ਰੇਟ ਵੱਧਦਾ ਹੀ ਜਾਂਦਾ ਗਾ।
ਕੋਈ ਗੱਲ ਨਹੀਂ, ਤੁਸੀਂ ਨਾ ਹੁਣ ਫਾਲਤੂ ਨਾ ਸੋਚੋ, ਹੁਣ ਆਪਾਂ ਨੇ ਜਿਹੜਾ ਕੰਮ ਕਰਨਾ ਨਾ ਉਹਦੇ ਬਾਰੇ ਸੋਚੋ। ਜੇ ਫਾਲਤੂ ਸੋਚੋਗੇ ਐਵੇਂ ਤੁਹਾਡਾ ਦਿਮਾਗ ਖਰਾਬ ਹੋਊਗਾ। ਨਾਲੇ ਨਾ ਹੁਣ ਤੁਸੀਂ ਸਾਰੀਆਂ ਗੱਲਾਂ ਦਿਮਾਗ ਚੋਂ ਕੱਢ ਕੇ ਰੋਟੀ ਖਾਓ, ਮੈਂ ਰੋਟੀ ਲੈ ਕੇ ਆਉਂਦੀ ਹਾਂ ਤੁਹਾਡੇ ਵਾਸਤੇ।
ਚੱਲ ਪਾ ਲੈ ਰੋਟੀ ਤਾਂ।
ਤੇ ਹੋਰ ਕੀ ਮੰਮੀ, ਜਦੋਂ ਮੇਰੀ ਸੱਸ ਨੇ ਮੈਨੂੰ ਇਹ ਗੱਲ ਕਹੀ ਨਾ, ਮੇਰੇ ਤਾਂ ਕੰਨਾਂ ਥਾਣੀ ਧੂੰਆਂ ਨਿਕਲਿਆ ਆ ਉਦੋਂ ਹੀ। ਨਾ ਪੁੱਛਣ ਵਾਲਾ ਹੋਵੇ ਵੀ ਦੁਕਾਨ ਮੇਰੇ ਜੇਠ ਨੇ ਲੈਣੀ ਆ, ਮੈਂ ਦੱਸ ਭਲਾ ਆਪਦੀਆਂ ਟੂਮਾਂ ਕਿਉਂ ਦਊਂਗੀ? ਉੱਤੋਂ ਹੋਰ ਵੇਖ ਮੈਨੂੰ ਨਾ ਗੱਲਾਂ 'ਚ ਆਪਦੇ ਮਗਰ ਲਾਵੇ, ਅਖੇ ਮੈਂ ਤਾਂ ਦੋਨਾਂ ਦੇ ਨਾਮ ਹੀ ਕਰਾਉਂਗੀ ਦੁਕਾਨ, ਛੋਟਾ ਵੀ ਇੱਥੇ ਆ ਜਾਊਗਾ ਆਪਦਾ ਕੰਮ ਧੰਦਾ ਛੱਡ ਕੇ, ਦੋਨੇ ਭਰਾ ਇਕੱਠੇ ਕੰਮ ਕਰਨਗੇ, ਤੂੰ ਅਖੇ ਆਪਦੀਆਂ ਟੂਮਾਂ ਦੇ ਦੇ।
ਨਾਲੇ ਮੇਰੀ ਗੱਲ ਸੁਣ, ਚਾਹੇ ਨਾ ਕੋਈ ਕੁਝ ਮਰਜ਼ੀ ਕਹੀ ਜਾਵੇ, ਤਾਂ ਇਹਨਾਂ ਨੂੰ ਕੋਈ ਸੂਈ ਨਹੀਂ ਦੇਣੀ ਹੈਗੀ। ਨਾਲੇ ਜੇ ਤੇਰੇ ਘਰ ਵਾਲੇ ਦੀ ਕੋਈ ਚੀਜ਼ ਬਣਾਉਂਦੇ ਨੇ ਤਾਂ ਬਣਾਈ ਜਾਣ ਦੇ, ਪਰ ਤੈਂ ਆਪਦੀ ਕੋਈ ਚੀਜ਼ ਨਹੀਂ ਖਰਾਬ ਕਰਨੀ।
ਉਹ ਮੰਮੀ ਮੈਨੂੰ ਇਹਨਾਂ ਦਾ ਨਾ ਚੰਗੀ ਤਰ੍ਹਾਂ ਪਤਾ, ਇਹਨਾਂ ਨੇ ਮੇਰੇ ਘਰ ਵਾਲੇ ਤੇ ਜ਼ੋਰ ਪਵਾ ਕੇ ਉਹਨੂੰ ਕਹਿ ਕਹਾ ਕੇ ਮੇਰੇ ਤੋਂ ਸਾਰਾ ਸਮਾਨ ਲੈ ਲੈਣਾ, ਬਾਅਦ ਚ ਰੱਖ ਲੈਣਗੇ ਆਪਦੇ ਕੋਲੇ। ਮੈਨੂੰ ਨਹੀਂ ਪਤਾ, ਐਂ ਕਰ ਤੂੰ ਇੱਥੇ ਆ ਤੇ ਇਹਨਾਂ ਨੂੰ ਕਹਿ ਕੇ ਜਾ ਵੀ ਭਾਈ ਤੁਸੀਂ ਕੌਣ ਹੁੰਨੇ ਹੋ ਮੇਰੀ ਧੀ ਦੀਆਂ ਟੂਮਾਂ ਲੈਣ ਵਾਲੇ।
ਕੋਈ ਨਾ, ਜੇ ਆਹ ਗੱਲ ਆ ਨਾ ਤਾਂ ਹੱਥ ਨਾਲ ਹੀ ਵਾਸੀ ਆਉਣੀ ਹੈਗੀ। ਮੈਂ ਕਰਦੀ ਆ ਤੇਰੀ ਸੱਸ ਨਾਲ ਗੱਲ ਵੀ ਭਾਈ ਤੁਸੀਂ ਨੇ ਕੋਈ ਚੀਜ਼ ਲੈਣੀ ਆ ਤਾਂ ਲੈ ਲਓ, ਮੇਰੀ ਕੁੜੀ ਨੂੰ ਕਾਹਤੋਂ ਤੰਗ ਕਰਦੇ ਹੋਗੇ?
ਬਸ ਮੰਮੀ ਤੂੰ ਆ ਜਾ, ਚਾਹੇ ਪਹਿਲੀ ਬੱਸ ਆ ਚਾਹੇ ਜਿਹੜੀ ਮਰਜ਼ੀ ਬੱਸ ਆ, ਪਰ ਆ ਕੇ ਅੱਜ ਗੱਲ ਜ਼ਰੂਰ ਕਰਕੇ ਜਾ। ਹਾਂ ਸੱਚ, ਇੱਕ ਹੋਰ ਗੱਲ ਵੀ ਸੁਣ ਲੈ, ਪਤਾ ਮੇਰੀ ਮਾਂ ਤੇ ਆਹ ਸੱਸ ਤੇ ਜਠਾਣੀ ਕੀ ਕਹਿੰਦੀਆਂ ਨੇ? ਅਖੇ ਜਿਹੜੀਆਂ ਪੇਕੇ ਵਾਲੀਆਂ ਟੂਮਾਂ ਉਹ ਨਹੀਂ ਅਸੀਂ ਤੇਰੇ ਤੋਂ ਮੰਗਦੀਆਂ, ਉਹ ਤਾਂ ਤੂੰ ਆਪਦੀਆਂ ਸਾਂਭ ਕੇ ਰੱਖ ਲੈ, ਜਿਹੜੀਆਂ ਭਾਈ ਅਸੀਂ ਪਾਈਆਂ ਨੇ ਉਹ ਸਾਨੂੰ ਦੇ ਦੇ।
ਚੱਲ ਕੋਈ ਨਾ, ਆ ਲੈਣ ਦੇ ਮੈਨੂੰ, ਮੈਂ ਦਿੰਨੀ ਆ ਇਹਨਾਂ ਨੂੰ ਟੂਮਾਂ ਜਿਹੜੀਆਂ ਇਹਨਾਂ ਨੇ ਲੈਣੀਆਂ ਨੇਗੀਆਂ।
ਮੰਮੀ ਤੂੰ ਬਹੁਤੀਆਂ ਗੱਲਾਂ ਨਾ ਮਾਰ, ਮੈਂ ਤਾਂ ਕਹਿੰਦੀ ਆ ਫੋਨ ਕੱਟ ਤੇ ਛੇਤੀ ਬੱਸ ਫੜ। ਮੈਂ ਤਾਂ ਕਹਿੰਦੀ ਆ ਤੂੰ ਨਾ ਇਦੋਂ ਪਹਿਲਾਂ ਪਹਿਲਾਂ ਆ ਜਾ, ਇਹ ਨਾ ਹੋਵੇ ਵੀ ਇਹ ਮੇਰੇ ਤੇ ਜ਼ੋਰ ਪਾ ਦੇਣ, ਮੇਰੇ ਤੋਂ ਜਵਾਬ ਦਿੱਤਾ ਨਾ ਜਾਵੇ ਤੇ ਟੂਮਾਂ ਇਹਨਾਂ ਦੇ ਹੱਥ 'ਚ ਜਾਣ। ਨਾਲੇ ਜੇ ਤੇਰੇ ਆਉਣ ਤੋਂ ਪਹਿਲਾਂ ਪਹਿਲਾਂ ਤੇਰੇ ਜਵਾਈ ਦਾ ਫੋਨ ਮੇਰੇ ਕੋਲੇ ਆ ਗਿਆ, ਫੇਰ ਤਾਂ ਟੂਮਾਂ ਜਮਾਂ ਹੀ ਨਹੀਂ ਮੇਰੇ ਕੋਲੇ ਰਹਿਣਗੀਆਂ, ਫੇਰ ਤਾਂ ਇਹਨਾਂ ਦੇ ਹੱਥ ਲੱਗੀਆਂ ਹੀ ਸਮਝ।
ਕੋਈ ਨਾ, ਚਾਹੇ ਤੈਨੂੰ ਡੀਐਸਪੀ ਦਾ ਫੋਨ ਕਿਉਂ ਨਾ ਆ ਜੇ, ਤੈਂ ਇਹਨਾਂ ਨੂੰ ਕੁਛ ਨਹੀਂ ਦੇਣਾ ਜਿੰਨਾ ਚਿਰ ਮੈਂ ਨਹੀਂ ਆਉਂਦੀ, ਇੱਕ ਕਾਂਟਾ ਨਹੀਂ ਕੱਢ ਕੇ ਦੇਣਾ ਇਹਨਾਂ ਨੂੰ ਤੈਂ।
ਹਾਂਜੀ ਹਾਂਜੀ ਬਾਈ, ਕੋਈ ਗੱਲ ਨਹੀਂ ਜੀ, ਫਿਰ ਅਸੀਂ ਤੁਹਾਨੂੰ ਦੱਸਦੇ ਹਾਂ ਨਾ ਸਲਾਹ ਕਰਕੇ। ਹਾਂ ਹਾਂ, ਪੱਕਾ ਕਰੂੰ ਜੀ ਮੈਂ ਫੋਨ। ਠੀਕ ਹੈ ਵੀਰੇ।
ਹੈ ਜੱਸ, ਦੇਖ ਲੈ ਪੁੱਤ, ਭਲੇ ਵੇਲੇ 'ਚ ਬਣਾਈਆਂ ਚੀਜ਼ਾਂ ਨਾ ਐ ਮੌਕੇ ਤੇ ਕੰਮ ਆ ਜਾਂਦੀਆਂ। ਵੇਲਾ ਹੁਣ ਸਾਡਾ ਤਿੰਨਾਂ ਜਣੀਆਂ ਦਾ ਸਿਆਉਣਾ ਮੈਨੂੰ ਲੱਗਦਾ 22-23 ਤੋਲੇ ਤਾਂ ਸਾਡੇ ਕੋਲੇ ਹੈਗਾ, ਉਹ ਵੇਚ ਕੇ ਤੇਰੀ ਦੁਕਾਨ ਦਾ ਤਾਂ ਪੂਰਾ ਹੱਲ ਹੋ ਜੂ। ਜੇ ਕੁਛ ਵਧਿਆ ਘਟਿਆ ਅਗਲੇ ਨੂੰ ਕਹਿ ਦੀ ਭਾਈ ਅਸੀਂ 2-4 ਮਹੀਨਿਆਂ ਨੂੰ ਕਰ ਦਿਆਂਗੇ ਬਾਕੀ ਹੱਲ।
ਉਹ ਮੰਮੀ ਐ ਤਾਂ ਮੈਂ ਉਹਦੇ ਨਾਲ ਗੱਲ ਕਰੀ ਸੀਗੀ, ਉਹਨੂੰ 15 ਕੁ ਲੱਖ ਦੀ ਲੋੜ ਆ ਫਿਲਹਾਲ ਤਾਂ, ਉਹਨੇ ਆਪਦਾ ਮੁੰਡਾ ਭੇਜਣਾ ਬਾਹਰ, ਤਾਂ ਕਰਕੇ ਉਹ ਕਹਿੰਦਾ ਵੀ 15 ਕੁ ਲੱਖ ਤਾਂ ਮੈਨੂੰ ਹੁਣ ਦੇ ਦਿਓ, ਬਾਕੀ ਚਾਹੇ ਤੁਸੀਂ 2-4 ਮਹੀਨੇ ਠਹਿਰ ਕੇ ਦੇ ਦਿਓ ਪੈਸੇ।
ਹਾਂ ਹਾਂ, ਆਹ ਦੇਖ ਲੈ, ਜਿਹੜੀ ਚੀਜ਼ ਫਿਰ ਆਪਾਂ ਸੋਚ ਲੈਂਦੇ ਆ, ਰੱਬ ਵੀ ਉਵੇਂ ਸਾਥ ਦਿੰਦਾ। 15 ਲੱਖ ਨੂੰ ਤਾਂ ਉਹ ਆਪੇ ਮੰਨ ਗਿਆ, ਬਾਕੀ ਕੋਈ ਨਹੀਂ, ਜੇ ਕੁਛ ਵਧਿਆ ਘਟਿਆ ਉਹਦਾ ਹੀਲਾ ਹੋ ਹੀ ਜਾਣਾ। ਹਾਂ ਭਾਈ ਕੁੜੀ, ਨਾਲੇ ਤੂੰ ਦੱਸ ਤੈਂ ਕੀ ਸੋਚਿਆ?
ਮੰਮੀ ਮੈਂ ਤਾਂ
ਜੇ ਮਨਪ੍ਰੀਤ ਨਹੀਂ ਚਿੱਤ ਮੰਨਦਾ ਤੇਰਾ ਕੋਈ, ਤਾਂ ਕੋਈ ਧੱਕਾ ਵੀ ਨਹੀਂ, ਆਪਾਂ ਹੋਰ ਕੋਈ ਹੀਲਾ ਕਰ ਲਾਂਗੇ, ਉਹ ਦੱਸ ਦੇ ਤੂੰ।
ਹਾਂ ਹਾਂ, ਦੱਸ ਦੇ ਭਾਈ, ਅਸੀਂ ਐ ਧੱਕਾ ਨਹੀਂ ਕਰਦੇ ਹੈਗੇ ਤੇਰੇ ਨਾਲ।
ਲੈ ਦੇਖ ਭੈਣ ਜੀ, ਨਾਲੇ ਕਹਿੰਦੇ ਧੱਕਾ ਨਹੀਂ ਕਰਦੇ ਹੈਗੇ, ਨਾਲੇ ਮੇਰੀ ਧੀ ਤੰਗ ਕਰ ਰੱਖੀ ਆ, ਆਖ ਟੂਮਾ ਦੇ ਦੇ, ਨਾਲੇ ਧੱਕਾ ਨਹੀਂ। ਦੋਏ ਗੱਲਾਂ ਹੋ ਰਹੀਆਂ ਨੇ ਤੁਹਾਡੀਆਂ ਤਾਂ।
ਲੈ ਭੈਣ ਜੀ, ਇਹ ਤੂੰ ਕਿਹੜੀਆਂ ਗੱਲਾਂ ਕਰੀ ਜਾਨੀ ਐ?
ਮੰਮੀ ਬਹਿ ਜਾਓ ਤੁਸੀਂ, ਤੁਸੀਂ ਕਦੋਂ ਆ ਗਏ?
ਆ ਹੋਣੀ ਆਈਆਂ ਗੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਭਾਈ।
ਹੋਰ ਕੋਈ ਰਾਮ ਨਾਲ ਰਮਈਆ ਦੇ ਹੋਈ ਤਾਂ ਕੀ ਆਉਂਦੀ ਹੈਗੀ। ਹੋਰ ਪਰਿਵਾਰ ਠੀਕ ਹੈ?
ਵਧੀਆ ਭੈਣ ਜੀ, ਠੀਕ ਹੈਗਾ। ਆ ਮਨਪ੍ਰੀਤ ਦੀਆਂ ਗੱਲਾਂ ਸੁਣ ਕੇ ਮੈਂ ਕਾਹਨੂੰ ਆਉਂਦੀ ਸੀ, ਪਰ ਮੈਨੂੰ ਆਉਣਾ ਪਿਆ।
ਉਹ ਹੋਏ ਤਾਂ ਭੈਣੇ ਹੁਣ ਤੈਨੂੰ ਵੀ ਪਤਾ ਹੈ, ਹੁਣ ਆਪਦੇ ਜੇ ਘਰ ਦੀ ਕੋਈ ਚੀਜ਼ ਬਣਦੀ ਹੈਗੀ, ਫਿਰ ਉਹਦੇ 'ਚ ਜੇ ਆਪਦੀ ਕੋਈ ਚੀਜ਼ ਭਾਈ ਸਾਨੂੰ ਦੇਣੀ ਵੀ ਪੈ ਜੂ ਤਾਂ ਵੀ ਕੀ ਗੱਲ ਹੈ। ਸਿਆਉਣਾ ਵੀ ਆਪਦਾ ਹੈ ਤੇ ਜੇ ਕੋਈ ਦੁਕਾਨ ਲਵਾਂਗੇ ਉਹ ਵੀ ਆਪਦੀ ਹੈ। ਇਹਨਾਂ ਦੋਹਾਂ ਜਵਾਕਾਂ ਦੀ ਹੋਈ ਹੈ, ਇਹਨਾਂ ਦੇ ਕੰਮ ਆਉਣੀ ਹੈ, ਇਹੀ ਸੌਖੇ ਹੋਣਗੇ।
ਇਹ ਤਾਂ ਭੈਣ ਜੀ ਤੁਹਾਡੀਆਂ ਗੱਲਾਂ ਹੀ ਨੇ, ਥਾਂ ਤਾਂ ਤੁਸੀਂ ਜੱਸ ਨੂੰ ਬਣਾ ਕੇ ਦੇਣਾਗਾ ਤੇ ਨਾ ਮੇਰੇ ਜਮਾਈ ਦਾ ਲਈ ਜਾਂਦੇ ਹੋ।
ਉਹ ਨਹੀਂ ਨਹੀਂ ਮਾਸੀ ਜੀ, ਇਹ ਤੁਹਾਡੇ ਮਨ ਦਾ ਵਹਿਮ ਆ। ਅੱਜ ਤਾਂ ਕਾਗਜ਼ਾਂ 'ਚ ਸਾਡੇ ਦੋਨਾਂ ਦਾ ਨਾਂ ਲਿਖਾਉਣਾ, ਕੱਲ੍ਹ ਨੂੰ ਜੇ ਉਹ ਉਰੇ ਆਉਂਦਾ ਤਾਂ ਦੁਕਾਨ ਸਾਡੇ ਦੋਹਾਂ ਦੀ ਹੋ ਹੈਗੀ।
ਨਾ ਤੁਸੀਂ ਭਾਈ ਕੌਣ ਹੁੰਦੇ ਹੋਗੇ ਮੇਰੀ ਧੀ ਤੋਂ ਟੂਮਾ ਮੰਗਣ ਵਾਲੇ? ਨਾ ਤੁਸੀਂ ਜੋ ਕੁਛ ਮਰਜ਼ੀ ਕਹੋ, ਮੈਨੂੰ ਤਾਂ ਤੁਹਾਡੀਆਂ ਗੱਲਾਂ ਤੇ ਭੋਰਾ ਯਕੀਨ ਨਹੀਂ ਹੈਗਾ।
ਲੈ ਭੈਣ ਜੀ, ਤੁਸੀਂ ਤਾਂ ਉਹੀ ਗੁੱਸਾ ਕਰੀ ਜਾਂਦੇ ਹੋ। ਨਾਲੇ ਮੈਨੂੰ ਐਂ ਦੱਸੋ, ਅਸੀਂ ਕਿਹੜਾ ਤੁਹਾਡੀਆਂ ਪਾਈਆਂ ਟੂਮਾਂ ਮੰਗਦੇ ਆ? ਅਸੀਂ ਤਾਂ ਇੱਧਰ ਦੀਆਂ ਟੂਮਾਂ ਮੰਗਦੇ ਆ। ਫਿਰ ਭਾਈ ਕੱਲੀ ਤੋਂ ਨਹੀਂ ਇਹ ਤੋਂ ਮੰਗੀਆਂ, ਮੈਂ ਤਾਂ ਇਹਦੀਆਂ ਦੋਨਾਂ ਨੂੰਹਾਂ ਤੋਂ ਮੰਗੀਆਂ, ਤੇ ਤੀਜਾ ਜਿਹੜੀਆਂ ਮੇਰੇ ਕੋਲੇ ਵੀ ਕੋਈ ਚੂਣ ਪੂਣ ਹੈਗੀ ਆ, ਮੈਂ ਤਾਂ ਉਹ ਵੀ ਇਹਨਾਂ ਨੂੰ ਕਹਿਤਾ ਵੀ ਭਾਈ ਚੱਲ ਤੁਹਾਡੇ ਕੰਮ ਆਉਂਦੀ ਦੁਕਾਨ ਬਣਾਉਣੀ ਆ ਬਣਾ ਲਓ, ਇਹਦੇ 'ਚ ਕੀ ਵੱਡੀ ਗੱਲ ਹੈ। ਨਾਲੇ ਜਦੋਂ ਦੁਕਾਨ ਸੋਹਣੀ ਚੱਲ ਪਈ, ਇਹ ਦੁੱਗਣੀਆਂ ਕਰਾ ਦਿਆਂਗੇ ਅਸੀਂ।
ਨਾ ਨਾ ਭੈਣ ਜੀ, ਸਾਨੂੰ ਕੋਈ ਦੁੱਗਣੀਆਂ ਤਿੱਗਣੀਆਂ ਦੀ ਲੋੜ ਨਹੀਂ ਹੈਗੀ। ਨਾ ਜਿਹੜੀਆਂ ਦੁੱਗਣੀਆਂ ਕਰਵਾ ਕੇ ਦੇਣੀਆਂ ਨੇ ਆ ਤੇਰੀ ਵੱਡੀ ਨੂੰਹ ਨੂੰ ਕਰਵਾ ਕੇ ਦੇ ਦੀ। ਨਾਲੇ ਖਬਰਦਾਰ, ਮੇਰੀ ਧੀ ਤੋਂ ਕੋਈ ਟੂਮ ਨਹੀਂ ਲੈਣੀ, ਨਹੀਂ ਮੈਂ ਥਾਣੇ ਕਚਹਿਰੀ ਹੋਊਂਗੀ।
ਨਾ ਮਾਸੀ ਜੀ, ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਐਡੀ ਕੀ ਗੱਲ ਹੋ ਗਈ?
ਨਾ ਐਡੀ ਗੱਲ ਹੋਈ ਨਹੀਂ, ਤੁਸੀਂ ਟੂਮਾ ਨੂੰ ਕਹਿਣੋ, ਟੂਮਾ ਨਹੀਂ ਮੈਂ ਦੇਣ ਦਿੰਦੀ। ਨਾਲੇ ਤੁਹਾਨੂੰ ਮੈਂ ਦੱਸਤੀ ਗੱਲ, ਜੇ ਤੁਸੀਂ ਟੂਮਾ ਫੜੀਆਂ ਨੇ ਨਾ ਮੇਰੀ ਧੀ ਤੋਂ ਤਾਂ ਮੈਂ ਥਾਣੇ 'ਚ ਘੜੀਸੂ ਤੁਹਾਨੂੰ।
ਮਨਪ੍ਰੀਤ, ਤੇਰੇ ਮੰਮੀ ਕਦੋਂ ਦੇ ਬੋਲੀ ਜਾਂਦੇ ਨੇ, ਚੁੱਪ ਨਹੀਂ ਕਰਾ ਸਕਦੀ?
ਲੈ ਜੀ, ਇਹਨੂੰ ਚੁੱਪ ਕਰਾਉਣ ਦੀ ਕੀ ਲੋੜ ਹੈ? ਇਹਨੇ ਤਾਂ ਸਮਾਂ ਆਪ ਫੋਨ ਕਰਕੇ ਆਪਦੀ ਮਾਂ ਇੱਥੇ ਬੁਲਾਈ ਹੈ ਵੀ ਆ ਕੇ ਇਹਨਾਂ ਦੀ ਉਨੀ ਨੇਕੀ ਕਰਕੇ ਜਾ, ਉਹ ਮਾਂ ਕਰੀ ਜਾਂਦੀ ਹੈ ਭਾਈ।
ਨਾ ਇਹ ਝੂਨੀ ਨੇਕੀ ਵਾਲੀ ਭੈਣ ਜੀ ਕੀ ਗੱਲ ਹੈਗੀ? ਨਾ ਮੇਰੀ ਧੀ ਦੀ ਹੱਕ ਦੀ ਗੱਲ ਕਰਦੀ ਆ ਕਿ ਮੈਂ ਹੱਕ ਵਾਸਤੇ ਤਾਂ ਗੱਲ ਮਾਂ ਨਹੀਂ ਕਰੂ ਤਾਂ ਹੋਰ ਕਰੂ ਕੌਣ?
ਨਾਲੇ ਇਹ ਥੋੜੀ ਆ ਵੀ ਜੇ ਮੇਰਾ ਬੰਦਾ ਨਹੀਂ ਇਸ ਘਰ 'ਚ ਹੈਗਾ ਤੇ ਤੁਸੀਂ ਮੇਰੇ ਨਾਲ ਜੋ ਚਾਹੋਗੇ ਉਹੀ ਧੱਕਾ ਕਰ ਸਕੋਗੇ।
ਮਨਪ੍ਰੀਤ, ਜੇ ਵੀਰਾ ਨਹੀਂ ਹੈਗਾ ਇਹਦਾ ਮਤਲਬ ਇਹ ਨਹੀਂ ਤੇਰੇ ਮੰਮੀ ਸਾਡੇ ਘਰ 'ਚ ਹਿੱਸਾ ਪਾਉਣਗੇ।
ਮਾਸੀ ਜੀ, ਮੈਂ ਬਹੁਤ ਟਾਈਮ ਦਾ ਚੁੱਪ ਕਰਿਆ ਸੁਣੀ ਜਾਂਦਾ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਸਾਰੀਆਂ ਹੱਦਾਂ ਹੀ ਟੱਪ ਜਾਓਗੇ। ਤੁਸੀਂ ਮੇਰੀ ਘਰ ਵਾਲੀ ਨੂੰ ਤੇ ਮੇਰੀ ਮਾਂ ਨੂੰ ਕੁਝ ਵੀ ਬੋਲੀ ਜਾਓਗੇ। ਨਾਲੇ ਅਸੀਂ ਕਿਹੜਾ ਤੁਹਾਡਾ ਸੋਨਾ ਮੰਗਿਆ ਗਾ? ਇਸ ਘਰ ਦਾ ਸੋਨਾ ਜੇ ਮੇਰੀ ਮਾਂ ਨੇ ਮੰਗ ਲਿਆ ਫਿਰ ਕਿੱਡੀ ਕੁ ਗੱਲ ਹੋ ਗਈ?
ਨਾ ਗੱਲ ਕਿਉਂ ਨਹੀਂ ਹੋਈ ਕੋਈ? ਨਾ ਤੇਰੇ ਘਰ ਵਾਲੀ ਤੇ ਤੇਰੀ ਮਾਂ ਫਿਰ ਮੇਰੀ ਧੀ ਨੂੰ ਤੰਗ ਕਾਹਤੋਂ ਕਰਦੀਆਂ ਨੇ ਵੀ ਟੂਮਾ ਦੇ? ਨਾਲੇ ਉੱਚੀ ਆਵਾਜ਼ 'ਚ ਨਾ ਮੇਰੇ ਨਾਲ ਗੱਲ ਕਰਨ ਦੀ ਲੋੜ ਨਹੀਂ ਹੈਗੀ। ਨਾਲ ਮੈਂ ਇੱਥੇ ਕੋਈ ਦਬਣ ਨਹੀਂ ਆਈ, ਦਬਾਉਣ ਆਈ ਆ ਸੋਨੂੰ।
ਨਾਲੇ ਖਬਰਦਾਰ ਜੇ ਮੇਰੀ ਧੀ ਦੀ ਕਿਸੇ ਚੀਜ਼ ਕਣੀ ਅੱਖ ਚੱਕ ਕੇ ਦੇਖਿਆ ਤੁਸੀਂ ਨੇ।
ਨਾ ਮਾਸੀ ਜੀ, ਪਹਿਲੀ ਗੱਲ ਤਾਂ ਇਹ ਮੈਂ ਤੁਹਾਡਾ ਲਿਹਾਜ਼ ਕਰਕੇ ਤੁਹਾਨੂੰ ਬੋਲ ਨਹੀਂ ਰਿਹਾ, ਤੇ ਦੂਜੀ ਗੱਲ ਮਨਪ੍ਰੀਤ ਕੋਲੋਂ ਅਸੀਂ ਜਿਹੜਾ ਸਾਡੇ ਘਰ ਦਾ ਸੋਨਾ ਪਾਇਆ ਨਾ ਉਹੀ ਮੰਗਿਆ, ਤੇ ਜਿਹੜਾ ਤੁਸੀਂ ਪਾਇਆ ਉਹ ਤਾਂ ਨਹੀਂ ਮੰਗਿਆ ਅਸੀਂ। ਤੇ ਸਾਡਾ ਸੋਨਾ ਅਸੀਂ ਲੋੜ ਪੈਣ ਤੇ ਵੇਚ ਵੀ ਸਕਦੇ ਹਾਂ ਤੇ ਲੋੜ ਪੈਣ ਤੇ ਦੁਬਾਰਾ ਬਣਾ ਵੀ ਸਕਦੇ ਹਾਂ, ਤਾਂ ਤੁਹਾਨੂੰ ਸਾਡੇ ਘਰ 'ਚ ਆ ਕੇ ਬੋਲਣ ਦੀ ਕੋਈ ਲੋੜ ਨਹੀਂ ਹੈਗੀ।
ਨਾ ਮਨਪ੍ਰੀਤ, ਤੂੰ ਆਪ ਸੋਚ, ਪੜ੍ਹੀ ਲਿਖੀ ਆ, ਜਦੋਂ ਆਪਾਂ ਨੇ ਥਾਂ ਲੈਣ ਬਾਰੇ ਗੱਲ ਕਰੀ ਸੀ ਤਾਂ ਤੈਨੂੰ ਇਹੀ ਕਿਹਾ ਸੀ ਵੀ ਦੋਵੇਂ ਭਰਾਵਾਂ ਦਾ ਥਾਂ ਲਵਾਂਗੇ, ਉਹ ਵੀ ਬਰਾਬਰ ਦਾ। ਨਾਲੇ ਕਿੱਡੀ ਕੁ ਗੱਲ ਹੋ ਗਈ ਜੇ ਮੰਮੀ ਨੇ ਆਪਣਾ ਇੱਧਰ ਵਾਲਾ ਸੋਨਾ ਮੰਗ ਲਿਆ, ਤੇਰੇ ਪੇਕਿਆਂ ਵਾਲਾ ਤਾਂ ਨਹੀਂ ਕਿਹਾ ਨਾ। ਨਾਲੇ ਮੈਨੂੰ ਨਹੀਂ ਲੱਗਦਾ ਇਹਦੇ 'ਚ ਕੁਝ ਗਲਤ ਆ ਵੀ ਜੇ ਇਹਨਾਂ ਨੇ ਲੋੜ ਪੈਣ ਤੇ ਸੋਨਾ ਮੰਗ ਲਿਆ।
ਉਹ ਪੁੱਤ, ਇਹਨਾਂ ਨੂੰ ਨਹੀਂ ਸਮਝ ਆ ਸਕਦਾ, ਇਹਨਾਂ ਨੂੰ ਤਾਂ ਇਹੀ ਲੱਗਦਾ ਹੈ ਵੀ ਜਿਹੜਾ ਸਿਉਣਾ ਅਸੀਂ ਪਾਤਾ ਉਹ ਵੀ ਸਾਡੀ ਧੀ ਦਾ, ਜਿਹੜਾ ਸਹੁਰਿਆਂ ਨੇ ਪਾਤਾ ਉਹ ਵੀ ਸਾਡੀ ਧੀ ਦਾ। ਇਹ ਐਂ ਨਹੀਂ ਸਮਝਦੇ ਵੀ ਜੇ ਸਹੁਰਿਆਂ ਨੇ ਸਿਉਣਾ ਪਾਤਾ ਤਾਂ ਫਿਰ ਜੇ ਲੋੜ ਪੈ ਗਈ, ਜੇ ਉਹਨੂੰ ਲਹਾ ਵੀ ਲੈਣਗੇ ਸਿਉਣੇ ਨੂੰ ਤਾਂ ਕਿੱਡੀ ਕੁ ਵੱਡੀ ਗੱਲ ਹੈਗੀ। ਲੋੜ ਪੈਣ ਤੇ ਹੀ ਬੰਦਾ ਚੀਜ਼ਾਂ ਨੂੰ ਵਰਤਦਾ ਹੁੰਦਾ ਹੈ।
ਨਾਲੇ ਮਾਸੀ ਜੀ, ਮਨਪ੍ਰੀਤ ਸਾਡੇ ਘਰ ਦੀ ਇੱਜ਼ਤ ਆ, ਤੇ ਅਸੀਂ ਸਾਡੇ ਘਰ ਦੀ ਇੱਜ਼ਤ ਨੂੰ ਕਿਵੇਂ ਰੱਖਣਾ ਨਾ, ਇਹ ਸਾਨੂੰ ਤੁਹਾਡੇ ਤੋਂ ਸਿੱਖਣ ਦੀ ਲੋੜ ਨਹੀਂ ਹੈਗੀ।
ਹਾਂਜੀ ਭੈਣ ਜੀ, ਬਸ ਜੇ ਤੁਹਾਨੂੰ ਇਹ ਲੱਗਦਾ ਨਾ ਵੀ ਮੇਰੀ ਧੀ ਦੀਆਂ ਟੂਮਾਂ ਲਹਾਈ ਜਾਂਦੇ ਆ, ਤੁਹਾਨੂੰ ਮਾੜਾ ਲੱਗਦਾ, ਪਰ ਸਾਨੂੰ ਮਾੜਾ ਨਹੀਂ ਲੱਗਦਾ। ਸਾਨੂੰ ਤਾਂ ਇਹ ਹੈ ਵੀ ਜੇ ਲੋੜ ਪੈਣ ਤੇ ਕੋਈ ਚੀਜ਼ ਘਰੇ ਕੰਮ ਆ ਜੂਗੀ ਤਾਂ ਉਹਦੇ 'ਚ ਭਾਈ ਕੋਈ ਮਾੜੀ ਗੱਲ ਨਹੀਂ ਹੈਗੀ। ਨਾਲੇ ਅਸੀਂ ਕਿਹੜਾ ਟੂਮਾਂ ਵੇਚ ਕੇ ਕੋਈ ਮੈਂ ਆਪਦੇ ਵਾਸਤੇ ਮੰਗ ਰਹੀ ਹਾਂ, ਇਹਨਾਂ ਦੋਵਾਂ ਭਰਾਵਾਂ ਦੀ ਦੁਕਾਨ ਬਣਾਉਣੀ ਆ ਵੀ ਚੱਲ ਜਵਾਕਾਂ ਦਾ ਕੁਛ ਬਣ ਜੂ, ਕੱਲ ਨੂੰ ਕਿੱਥੇ ਲੋਕਾਂ ਮੂਹਰੇ ਹੱਥ ਅੱਡਦੇ ਤੁਰੇ ਫਿਰਨਗੇ। ਖਬਰ ਹੈ ਤੁਹਾਡੇ ਦਿਮਾਗ ਨੂੰ ਕੀ ਹੋਇਆ, ਕੀ ਉਲਟੀ ਪੱਟੀ ਇਹਨੇ ਪੜ੍ਹਾਤੀ, ਕੀ ਉਹਨੂੰ ਤੁਸੀਂ ਸਿਖਾਈ ਜਾਂਦੇ ਹੋ।
ਮਨਪ੍ਰੀਤ, ਜੇ ਤੇਰੇ ਮਨ 'ਚ ਕੋਈ ਗੱਲ ਸੀ ਤਾਂ ਤੂੰ ਮੇਰੇ ਵੱਲ ਹੀ ਦੇਖ ਲੈਂਦੀ, ਮੈਂ ਵੀ ਤਾਂ ਦੇਈ ਜਾਂਦੀ ਆਂ ਆਪਦੀਆਂ ਸਾਰੀਆਂ ਟੂਮਾਂ। ਨਾਲੇ ਫੇਰ ਕੀ ਹੋ ਗਿਆ, ਆਪਣਾ ਹੀ ਘਰ ਆ ਤੇ ਆਪਣੀ ਚੀਜ਼ ਬਣਨ ਲੱਗੀ ਆ। ਨਾਲੇ ਮੰਮੀ ਨੇ ਕਿਹੜਾ ਕਿਤੇ ਬਾਹਰ ਕਿਸੇ ਨੂੰ ਦੇ ਕੇ ਆਉਣੀਆਂ ਨੇ, ਨਾ ਮੰਮੀ ਦੇ ਕੋਈ ਕੁੜੀ ਆ, ਆਪਣਾ ਹੀ ਬਣਾਉਣਾ ਸਾਰਾ ਕੁਝ। ਨਾਲੇ ਮੇਰੇ ਪੇਕਿਆਂ ਨੇ ਤਾਂ ਇਹ ਵੀ ਕਹਿਤਾ ਸੀ ਜੇ ਪੁੱਤ ਆਪਣੀਆਂ ਦੀ ਲੋੜ ਪਈ ਨਾ ਤਾਂ ਵੀ ਦੇ ਦੀ।
ਉਹ ਛੱਡ ਜਸ਼ਨ, ਇਹੋ ਜਿਹੇ ਲੋਕਾਂ ਨਾਲ ਮੱਥਾ ਮਾਰ ਕੇ ਕੀ ਫਾਇਦਾ ਜਿਨ੍ਹਾਂ ਨੂੰ ਕੋਈ ਗੱਲ ਸਮਝਾਇਆ ਤਾਂ ਸਮਝ ਹੀ ਨਾ ਆਵੇ। ਆ ਜਾ ਮਾਂ, ਬੈਠੀਆਂ ਰਹਿਣ ਦੇ ਇਹਨਾਂ ਨੂੰ।
ਚੱਲ ਪੁੱਤ, ਆਏ ਧੀਆਂ ਦੇ ਘਰ ਨਹੀਂ ਵੱਸਦੇ ਹੁੰਦੇ ਜੇ ਮਾਵਾਂ ਇਹ ਧੀਆਂ ਦੀਆਂ ਵਾਰਾਂ ਕਰਾਉਣ ਲੱਗ ਜਾਣ।
ਮੰਮੀ, ਕਿਤੇ ਆਪਾਂ ਸਾਰਾ ਕੁਝ ਕਰਕੇ ਕੁਝ ਗਲਤ ਤਾਂ ਨਹੀਂ ਕਰਨ ਲੱਗੀਆਂ ਸੀ ਇਹਨਾਂ ਨਾਲ? ਐਵੇਂ ਵੱਧ ਘੱਟ ਜਾਂ ਬੋਲ ਗਈਆਂ।
ਪੁੱਤ, ਮੈਨੂੰ ਤਾਂ ਤੇਰੀ ਗੱਲ ਸਹੀ ਲੱਗਦੀ ਹੈਗੀ। ਆਪਾਂ ਨੇ ਜੋ ਕੁਛ ਕੀਤਾ ਨਾ ਗਲਤ ਹੀ ਕੀਤਾ। ਨਾਲੇ ਜੇ ਇੱਕ ਮਾਂ ਨਾ ਆਪਦੇ ਬੱਚਿਆਂ ਲਈ ਕੁਛ ਬਣਾਉਂਦੀ ਹੈਗੀ ਤਾਂ ਉਹ ਦੋਨਾਂ ਵਾਸਤੇ ਹੀ ਬਣਾਉਂਦੀ ਸੀ। ਮੈਂ ਵੀ ਐਵੇਂ ਤੇਰੇ ਮਗਰ ਲੱਗ ਕੇ ਬੋਲ ਬੈਠੀ ਤੇ ਤੈਨੂੰ ਸਮਝਾਉਣਾ ਤਾਂ ਕੀ ਤੀ, ਉਲਟਾ ਮੈਂ ਭਾਗ ਗਈ ਇਹਨਾਂ ਤੇ ਆ ਕੇ।
ਮੰਮੀ, ਤੁਸੀਂ ਕਾਹਨੂੰ ਐਂ ਕਰਦੇ ਹੋ? ਅਸਲ 'ਚ ਤਾਂ ਮੈਂ ਹੀ ਇੱਕ ਬੁੱਧੀ ਵੱਜਦੀ ਆ। ਜਦੋਂ ਮੈਂ ਇਸ ਘਰ 'ਚ ਵਿਆਹ ਕੇ ਹੀ ਆ ਗਈ, ਜਿਹੜੀ ਵੀ ਚੀਜ਼ ਬਣੂਗੀ ਉਹ ਫਿਰ ਸਾਡੀ ਸਾਂਝੀ ਹੋਈ ਬਣੂਗੀ। ਮੈਨੂੰ ਹੀ ਪਤਾ ਨਹੀਂ ਕਾਹਤੋਂ ਨਹੀਂ ਅਕਲ ਆਈ, ਪਤਾ ਨਹੀਂ ਦਿਮਾਗ ਮੇਰਾ ਕਿੱਥੇ ਫਿਰਦਾ।
ਪੁੱਤ, ਮੈਂ ਵੀ ਬਹੁਤ ਜ਼ਿਆਦਾ ਬੋਲ ਗਈ ਇਹਨਾਂ ਨੂੰ, ਪਰ ਮੈਨੂੰ ਤਾਂ ਇਹਨਾਂ ਤੋਂ ਗਲਤੀ ਮੰਨਣੀ ਪੈਣੀ ਹੈਗੀ।
ਚੱਲ
ਬਹੁਤ ਮਾਵਾਂ ਹੁੰਦੀਆਂ ਨੇ ਪੁੱਤ ਜੋ ਆਪਦੇ ਧੀਆਂ ਦੇ ਐਂ ਕਰ ਪੱਟਦੀਆਂ ਨੇਗੀਆਂ ਹਨਾ, ਤੇ ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਹੈ ਪੁੱਤ।
ਕੋਈ ਨਾ,
ਨਾਲੇ ਜੇ ਇਹ ਟੂਮਾ ਲੈਂਦੇ ਤੇ ਤਾਂ ਆਪਦੀ ਹੀ ਲੈਂਦੇ ਸੀਗੇ, ਉਹ ਕਿਹੜਾ ਤੇਰੇ ਪੇਕਿਆਂ ਵਾਲੀਆਂ ਲੈਂਦੇ ਸੀਗੇ।
ਕੋਈ ਨਾ, ਆਪਾਂ ਮਾਫੀ ਮੰਗ ਲੈਂਦੇ ਆ, ਹਜੇ ਵੀ ਕੁਛ ਨਹੀਂ ਵਿਗੜਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ ਤੇ ਸਾਡੀ ਵੀਡੀਓ ਨੂੰ ਇੰਜੋਏ ਕੀਤਾ ਹੋਊਗਾ। ਅਸੀਂ ਕਿਹੜੇ ਟੌਪਿਕ ਤੇ ਵੀਡੀਓ ਬਣਾਈ ਆ ਵੀ ਜੇ ਸਹੁਰਿਆਂ 'ਚ, ਇਹ ਬਹੁਤ ਘਰਾਂ 'ਚ ਇਹ ਕਹਾਣੀ ਚੱਲਦੀ ਆ ਵੀ ਜੇ ਨੂੰਹ ਨੂੰ ਸਹੁਰੇ ਸੋਨਾ ਪਾ ਦਿੰਦੇ ਆ ਤਾਂ ਕਈ ਵਾਰ ਜਦੋਂ ਲੋੜ ਪੈਣ ਤੇ ਸੋਨਾ ਵੇਚਣ ਦੀ ਗੱਲ ਆਉਂਦੀ ਆ ਤਾਂ ਕੁੜੀ ਨੂੰਹ ਵੱਲੋਂ ਕਿਹਾ ਜਾਂਦਾ ਵੀ ਤੁਸੀਂ ਮੇਰਾ ਸੋਨਾ ਵੇਚ ਨਹੀਂ ਸਕਦੇ, ਮੇਰਾ ਸੋਨਾ ਕਿਉਂ ਵੇਚਦੇ ਹੋ? ਪਰ ਅਸਲ ਗੱਲ ਕੀ ਹੁੰਦੀ ਆ, ਸੋਨਾ ਸਹੁਰਿਆਂ ਨੇ ਹੀ ਪਾਇਆ ਹੁੰਦਾਗਾ, ਉਹਨਾਂ ਨੇ ਸੋਨਾ ਪਾਇਆ ਹੁੰਦਾ। ਜੇ ਉਹਨਾਂ ਨੂੰ ਲੋੜ ਪੈਣ ਤੇ ਕਿਸੇ ਚੰਗੇ ਕੰਮ ਲਈ ਉਹਦੀ ਲੋੜ ਪੈ ਜੇ ਜਾਂ ਕਿਸੇ ਮਾੜੇ ਕੰਮ 'ਚ ਲੋੜ ਪੈ ਜੇ ਤਾਂ ਉਹ ਵੇਚ ਵੀ ਸਕਦੇ ਨੇ, ਇਹ 'ਚ ਐਡੀ ਕੋਈ ਗੱਲ ਨਹੀਂ ਹੁੰਦੀ।
ਬਿਲਕੁਲ।
ਜਿਵੇਂ ਅਸੀਂ ਕਹਾਣੀ 'ਚ ਦਿਖਾਇਆ ਵੀ ਮਨਪ੍ਰੀਤ ਦੀ ਮਾਂ ਨੇ ਕਿਹਾ ਵੀ ਤੁਸੀਂ ਮੇਰੀ ਕੁੜੀ ਦਾ ਸੋਨਾ ਕਿਵੇਂ ਵੇਚ ਰਹੇ ਹੋ, ਅਸਲ 'ਚ ਉਹਦੀ ਕੁੜੀ ਦਾ ਸੋਨਾ ਤਾਂ ਮੰਗਿਆ ਹੀ ਨਹੀਂ ਸੀਗਾ।
ਤੇ ਇਹ ਪੇਕਿਆਂ ਦਾ ਨਾ ਕੁਝ ਜ਼ਿਆਦਾ ਹੀ ਹੱਕ ਜਤਾਇਆ ਜਾਂਦਾ ਵੀ ਜਿਹੜਾ ਤੁਸੀਂ ਸੋਨਾ ਪਾਤਾ ਬਸ ਉਹ ਸਾਡੀ ਕੁੜੀ ਦਾ ਹੀ ਆ, ਅੱਜ ਤੋਂ ਬਾਅਦ ਤੁਸੀਂ ਇਹਦੇ ਕਣੀ ਝਾਕਿਓ ਵੀ ਨਾ। ਅਗਲਾ ਬਣਾਉਂਦਾ ਹੀ ਤਾਂ ਹੁੰਦਾ ਕਿ ਹੁਣ ਤਾਂ ਵਿਆਹ ਦੇ ਮੌਕੇ ਬਣ ਵੀ ਜਾਣਗੇ, ਚੱਲ ਕੱਲ ਕਰਾਰ ਨੂੰ ਲੋੜ ਪੈਂਦੀ ਆ ਤਾਂ ਆਪਾਂ ਵੇਚ ਕੇ ਕੋਈ ਕੰਮ ਕਰ ਸਕਦੇ ਆ।
ਹੂੰ
ਨਾਲੇ ਇਹੋ ਜਿਹੀਆਂ ਚੀਜ਼ਾਂ ਔਖੇ ਟਾਈਮ ਤੇ ਹੀ ਕੰਮ ਆਉਂਦੀਆਂ, ਪਰ ਇਹਦੇ ਦੋਨੇ ਪੱਖ ਹੀ ਨੇ। ਕਈ ਵਾਰੀ ਤਾਂ ਆਪਾਂ ਨੂੰ ਸੱਚੀ ਲੋੜ ਹੁੰਦੀ ਹੈ ਵੀ ਆਪਾਂ ਸੋਨਾ
ਹੂੰ
ਹਾਂ।
ਉੱਥੇ ਨੂੰਹ ਤੋਂ ਮੰਗਦੇ ਹਾਂ ਤੇ ਉੱਥੇ ਨੂੰਹਾਂ ਨੂੰ ਸੋਨਾ ਦੇਣਾ ਵੀ ਚਾਹੀਦਾ। ਪਰ ਕੁਛ ਕੁ ਘਰਾਂ ਦੀ ਇਹ ਕਹਾਣੀ ਹੁੰਦੀ ਹੈ ਵੀ ਇੱਕ ਵਾਰੀ ਨੂੰਹ ਨੂੰ ਸੋਨਾ ਪਾਤਾ, ਵਿਆਹ ਤੋਂ ਬਾਅਦ ਕਈਆਂ ਦੇ ਤਾਂ
ਹੂੰ
ਹਾਂ, ਬਿਲਕੁਲ।
ਮੈਨੂੰ ਲੱਗਦਾ ਮਹੀਨੇ ਤੋਂ ਬਾਅਦ ਹੀ ਲਹਾ ਲੈਂਦੇ ਆ।
ਹਾਂ
ਪਰ ਸਹੁਰਿਆਂ ਨੂੰ ਵੀ ਇਹ ਚੀਜ਼ ਨਹੀਂ ਕਰਨੀ ਚਾਹੀਦੀ, ਕਿਉਂਕਿ ਧੀਆਂ ਦੇ ਵੀ ਚਾਅ ਹੁੰਦੇ ਆ, ਹਨਾ।
ਹਾਂ ਬਿਲਕੁਲ, ਜਿਹੜੇ ਬੇਫਾਲਤੂ ਇਹ ਕੰਮ ਕਰਦੇ ਆ ਨਾ, ਉਹ ਵੀ ਥੋੜੇ ਸਮਝ ਕੇ ਹੀ ਚੱਲਣਾ
ਹਾਂ।
ਬਿਲਕੁਲ।
ਚਾਹੀਦਾ।
ਇੱਕ ਇਹ ਗੱਲ ਜ਼ਰੂਰ ਹੁੰਦੀ ਹੈ ਕਿ ਸੋਨਾ ਇਕੱਲਾ ਪਾਉਣ ਨੂੰ ਨਹੀਂ ਹੁੰਦਾ, ਮਜਬੂਰੀ 'ਚ ਕੰਮ ਆਉਣ ਲਈ ਵੀ ਬਣਾਇਆ ਜਾਂਦਾ ਗਾ।
ਹੂੰ।
ਤਾਂ ਇਹ ਚੀਜ਼ਾਂ ਦੋਵੇਂ ਪੱਖ ਧਿਆਨ 'ਚ ਰੱਖਦੇ ਹੋਏ ਅਸੀਂ ਇਹ ਕਹਾਣੀ ਬਣਾਈ ਹੈ। ਤੁਹਾਨੂੰ ਸਾਡੀ ਇਹ ਕਹਾਣੀ ਕਿਵੇਂ ਦੀ ਲੱਗੀ ਕਮੈਂਟ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਤੇ ਜੀ।
ਸਤਿ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸ਼੍ਰੀ ਅਕਾਲ ਜੀ।